ਜੀ, ਸਤਿ ਸ੍ਰੀ ਅਕਾਲ।
ਤੇ ਬਲੌਗ ਦੀ ਇਹਦੇ ਨਾਲ ਸ਼ੁਰੂਆਤ ਆ ਤੇ ਸਾਬੀ ਜੀ ਹੁਣੀ ਬੈਠੇ ਨੇ ਤੇ ਬੀਬੀ ਜੀ ਹੁਣੀ ਵੀ ਬੈਠੇ ਨੇ ਤੇ ਧਾਮੀ ਸਾਹਿਬ ਹੁਣੀ ਫੋਨ ਫੜ ਕੇ ਬੈਠੇ ਨੇ।
ਹਾਂ। ਹਾਂਜੀ। ਹਾਂਜੀ। ਹਾਂਜੀ।
ਤੇ
ਧਾਮੀ ਸਾਹਿਬ ਜੀ।
ਮੈਂ ਦੇਖੀ ਆਪ ਮੱਲੋ ਮੱਲੀ ਸਾਹਿਬ।
ਓ
ਬੀਬੀ ਕੁੰਡੀ ਫੜਾਵਾਂ?
ਧਾਮੀ ਸਾਹਿਬ ਹੀ ਆ ਮੈਂ, ਮੈਂ ਕੋਈ ਐਰਾ ਗੈਰਾ ਨਹੀਂ ਹੈਗਾ।
ਮੈਂ ਹੈਰਾ ਕਹਿਣਾ।
ਪੁੱਤ ਬੀਬੀ ਹੈ।
ਆਕੜਨਾ ਨਹੀਂ, ਫੇਰ ਉਹੀ ਗੱਲਾਂ।
ਓਏ, ਇਹ ਉਹੀ ਗੱਲ ਆ।
ਬੀਬੀ ਕੁੰਡੀ ਫੜਾਵਾਂ ਫਿਰ?
ਕੀ ਕਹਿੰਦੀ ਤੈਨੂੰ? ਗੱਡੀ ਤੇ ਸਿਰ ਨਾ ਲਾ, ਗੱਡੀ ਚਿੱਬ ਪੈਂਦਾ।
ਨਹੀਂ, ਉਹ ਮੈਂ ਕਦੋਂ ਕਿਹਾ ਹਰਾਮ ਦੇ ਦੇ ਤੂੰ
ਚਿੱਬ ਪੈਂਦਾ।
ਹੁਣੇ ਕਿਹਾ ਤੂੰ।
ਬੀਬੀ ਹੈ ਨਹੀਂ ਕਿਹਾ ਮੈਨੂੰ।
ਇਹਨੇ ਮੈਨੂੰ ਅੱਖਾਂ ਮਾਰਨ ਦਿਆ ਹੁਣੇ ਹੀ।
ਝੂਠ ਮਾਰਦੇ। ਮੈਂ ਨਹੀਂ ਕਿਹਾ ਕੋਈ, ਗੱਡੀਆਂ ਤੁਹਾਡੀਆਂ ਹੀ ਆ, ਜਿਸਲੇ ਮਰਜ਼ੀ ਰਾਤ ਹੋ ਦਿਨ ਲਓ।
ਇਹ ਪਹਿਲੀ ਵਾਰੀ ਕਿਹਾ ਵੀ ਗੱਡੀ ਤੇਰੀ ਆ, ਨਹੀਂ ਤੇ ਇਹਨੇ ਨਹੀਂ ਅੱਜ ਤੱਕ ਕਿਸੇ ਨੂੰ ਕਿਹਾ।
ਨਾ ਨਾ, ਮੈਂ ਨਹੀਂ ਕਹਿੰਦੀ। ਉਹ ਜਿਹਨਾਂ ਦੇ ਜਿਹੜੇ ਰਾਤ ਦਿਨ ਖੜਦੇ ਉਹ ਨਹੀਂ ਬਣੇ ਤੇ ਇਹਦਾ ਪਤਾ ਨਹੀਂ ਮੈਨੂੰ ਕੀ।
ਇਹ ਕਿਹੜਾ ਬਣਨਾ ਤੇ ਲਾ ਹੀ ਕਹਿੰਦੀ ਆ।
ਭੈਣ ਦੀ ਆ। ਉਹ ਤੁਹਾਡੀਆਂ ਨਸਲਾਂ ਹੈਗੀਆਂ।
ਕਹਿੰਦੀ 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 ਜਿਹੜੇ ਰਾਤ ਦਿਨ।
ਬੀਬੀ ਦੇਖ ਲਾ ਬਾਪੂ, ਦੇਖ ਲਾ ਕੀ ਗੱਲ ਕਹੀ ਆ। ਕਹਿੰਦੇ ਜਿਹੜੇ ਰਾਤ ਦਿਨ ਗੱਡੀਆਂ ਖੜਦੇ ਉਹ ਤੇ ਬਣੇ ਨਹੀਂ ਤੇਰੇ ਤੇ ਇਹਨੇ ਕਿਹੜਾ ਬਹਾਨਾ।
ਨਹੀਂ, ਉਹ ਉਹ ਐ ਲੈ ਜਾਂਦਾ ਨੇ।
ਚੱਲ ਹੁਣ ਗੱਲ ਹੋਰ ਚੱਲ, ਹੋਰ ਕਿਸੇ ਪਾਸੇ ਚੱਲ ਜਾਣੀ।
ਨਹੀਂ ਨਹੀਂ ਨਹੀਂ, ਤੂੰ ਨਹੀਂ, ਤੂੰ ਤੂੰ ਨਹੀਂ ਸਾਡਾ ਵਿਗੜ ਸਕਦਾ।
ਦੇਖਿਆ ਕਿੱਡੀ ਤੇਜ਼ ਆ।
ਕਹਿੰਦੀ ਰਾਤ ਦਿਨ ਕੀ?
ਕਹਿੰਦੇ ਜਿਹੜੇ ਤੇਰੇ ਬੀਪੀ ਘੱਟ ਹੁੰਦਾ।
ਇਹ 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 ਕਹਿੰਦੀ ਹੈ ਬੀਬੀ ਨੂੰ ਇਹ ਪੰਗੂ ਪਰ ਛੱਡਿਆ।
ਠੰਡੇ ਹੱਥ ਮਾਰਾ, ਤੇਰੇ ਹੱਥ ਇੰਨੇ ਠੰਡੇ ਕਿਉਂ ਆ?
ਹਾਂ, ਠੰਡਾ ਇਹ ਸਰੀਰ ਕਮਜ਼ੋਰ ਹੈ ਨਾ, ਮੇਰੇ ਪੁੱਤਾਂ ਇਹ ਤਾਂ ਜਾਨ ਹੈ ਨਹੀਂ ਗੇ, ਠੰਡਾ ਰਹਿੰਦਾ।
ਤੇਰੇ ਹੱਥ ਠੰਡੇ ਕਿਉਂ ਨੇ? ਬੀਪੀ ਘੱਟ ਆਣਾ।
ਨਹੀਂ, ਕੱਲ ਜ਼ਿਆਦਾ ਹੀ ਫਿਰ ਗੋਲੀ ਦਿੱਤੀ।
ਹਾਂਜੀ।
ਤੂੰ ਵੀ ਕੁਛ ਥੋੜੀ ਬਹੁਤੀ ਤੈਨੂੰ ਸ਼ਰਮ ਹੈ ਨਹੀਂ ਗੀ।
ਤੇਰੇ ਭਾ ਦੀ ਮੈਨੂੰ ਸ਼ਰਮ ਆਈ ਨਹੀਂ ਅਜੇ ਤੱਕ, ਬੁੱਢਾ ਹੋ ਗਿਆ ਮੈਂ, ਦਾੜੀ ਮੇਰੀ ਚਿੱਟੀ ਹੋ ਗਈ ਹੈ।
ਮੈਂ ਦਾੜੀ ਚਿੱਟੀ ਹੋਈ ਜਾਣੀ ਹੈ ਹਰਾਮ ਦੇ ਦਾ। ਨੌਕਰੀ ਲੱਭਦਾ ਲੱਭਦਾ ਤੂੰ ਵਿਆਹ ਤੋਂ ਵੀ ਰਹਿ ਜਾਣਾ ਵਿਆਹ।
ਬਸ ਠੀਕ ਆ ਓਦਾਂ ਵੀ।
ਮੈਂ ਇਹਦੀ ਮਾਂ ਨੂੰ ਕਹਿੰਦੀ ਵਿਆਹ ਕਰਾ ਲਿਆ ਉਹਦੇ ਘਰ ਦੇ ਤੇ ਤੂੰ ਕੱਲੀ ਆ।
ਬੀਬੀ ਬੀਬੀ ਕਰਾਉਂਦੇ ਕਰਾਉ ਕਰਦਾ ਕਿਉਂ ਨਹੀਂ ਹੈ?
ਉਹ ਉਹ ਕਰਦੀ ਨਹੀਂ, ਉਹ ਉਹ ਕਿਹੜੀ ਮੰਨਦੀ ਆ, ਉਹ ਨਹੀਂ ਮੰਨਦੀ।
ਹਾਂ, ਉਹ ਵੀ ਨਹੀਂ ਮੰਨਦੀ।
ਉਹਨੂੰ ਸ਼ਰਮ ਨਹੀਂ ਆਉਂਦੀ ਕਿ ਮੈਂ ਕੱਲੀ ਕਾਹਦੀ ਹੈਗੀ ਆ, ਬਿਮਾਰ ਰਹਿੰਦੀ ਆ।
ਹਾਂ, ਮੈਨੂੰ ਕੱਲ ਪਤਾ ਕੀ ਕਹਿੰਦਾ?
ਹਾਂ,
ਕਹਿੰਦਾ ਮੈਨੂੰ ਕੁੜੀ ਚਾਹੀਦੀ ਆ ਕੋਈ ਜਿਹਦੀ ਹੋਵੇ ਵੀਹ ਪੱਚੀ ਕਿੱਲੇ ਪੈਲੀ। ਇਹਦੀ ਡਿਮਾਂਡ ਤੇ ਵੇਖ,
ਦੇਖ,
ਬੀਬੀ ਧਰਮੀ ਸਹੁੰ ਲੱਗੇ, ਮੈਂ ਕਿਹਾ ਘਰਦਿਆਂ ਨੂੰ ਸਮਝਣ ਵਾਲੀ ਹੋਵੇ, ਸਿਆਣੀ ਹੋਵੇ, ਮੈਂ ਜ਼ਮੀਨਾਂ ਉਹਦੀਆਂ ਨੂੰ ਭੈਣ ਚੋਦੀ ਨੂੰ ਚ
ਡਿਮਾਂਡ ਤੇ ਵੇਖ ਇਹਦੀ।
ਤੂੰ ਜ਼ਮੀਨ ਤੋਂ ਸਿਰ ਚ ਮਾਰਨਾ।
ਉਹ ਮੇਰੀ ਆਪਣੀ ਸਾਂਭੀ ਨਹੀਂ ਮੈਂ ਚੱਟਣਾ ਕਿਸੇ ਦੀ ਜ਼ਮੀਨ ਨੂੰ।
ਆਪਣੀ ਨਹੀਂ, ਆਪਣੀ ਤੇਰੀ ਓਦਾਂ ਹੀ ਤੂੰ ਤੁਰੀ ਫਿਰਦੀ ਆ।
ਤੁਰੀ ਫਿਰ ਕਿੱਧਰ ਨੂੰ ਤੁਰੀ ਫਿਰਦੀ ਹੈ
ਸ਼ਰਮ ਕਰਿਆ ਕਰ ਥੋੜੀ ਗੱਲ। ਓਏ ਦੇਖਦਾ ਕਿੱਦਾਂ ਤੂੰ?
ਬੀਬੀ? ਇਹ ਇਹ ਜਾਣ ਕੇ ਵੀ ਇਹੋ ਜਿਹੇ ਭੈਣ ਚਰਵਾਰੇ ਹੋਣ ਤੇ ਕਿੱਥੋਂ ਪੂਰੀਆਂ ਪੈਣੀਆਂ ਤੇ ਵਿੱਚ ਇੱਕ ਤੇਰੀ
ਇਹਨੇ ਇਹ ਇਹਨੂੰ ਲੱਭ ਗਈ ਹੈ ਨਾ, ਤਾਂ ਇਹ ਗੱਲਾਂ ਕਰਦਾ ਇਹਨੂੰ।
ਇਹਨੂੰ ਲੈ ਜੀ,
ਹਾਂ, ਲੱਭ ਗਈ ਹੈ ਨਹੀਂ।
ਇਹਨੂੰ ਲੈ ਜੀ ਪੁਆੜੇ ਦੀ ਜੜ ਨੂੰ।
ਓਏ ਮੈਂ ਪੌੜੇ ਦੀ ਜੜ੍ਹਾਂ ਸੁਣ ਲੈ, ਪੌੜੇ ਦੀ ਜੜ੍ਹਾਂ ਦੇਖ ਲੈ।
ਆਹ ਲੱਲਾ ਇਹ ਮਾਰਾ ਹੁਣ ਤੇ
ਇਹ ਤੇ ਅਸੀਂ ਤੇ ਘਰ ਵਿੱਚ ਕਿੱਦਾਂ ਰੱਖਿਆ ਇਹਨੂੰ ਤੇ ਅਸੀਂ ਜਾਣਦੇ ਆ।
ਨਹੀਂ ਹੈ, ਬੱਲੇ ਬੱਲੇ, ਤੂੰ ਤਾਂ ਸਿਰ ਤੇ ਚੁੱਕ ਕੇ ਰੱਖਿਆ ਮੈਨੂੰ।
ਉਹ ਲੱਲਾ ਇਹੀ ਗੱਲ ਮਾਰ ਤੇ ਪੱਖੀ ਨੱਕ ਤੇ।
ਕਿਆ ਗੱਲ ਚੱਜ ਦੀ ਕਰ।
ਉਂਗਲ ਥੱਲੇ
ਕਿੱਦਾਂ ਰੱਖਿਆ, ਕਿੱਦਾਂ ਕਿੱਦਾਂ ਰੱਖਿਆ ਤੂੰ? ਨਾਸਾ ਬੰਦੂ ਬਣ ਕੇ।
ਹਾਂ, ਉਧਰ ਦੇਖ ਲੈ ਪਿੱਛੇ।
ਓਏ
ਫੇਰ ਉਹੀ ਗੱਲਾਂ ਫੇਰ
ਬੀਬੀ ਠੰਡੀ ਹੋ ਜਾ।
ਤੂੰ ਏਦਾਂ ਕਿੱਦਾਂ ਕਹਿੰਦਾ ਅਸੀਂ ਰੱਖਿਆ ਰੱਖਿਆ ਕੀ ਕਰ ਕੀ ਰੱਖਿਆ ਤੂੰ ਮੇਰਾ? ਓਏ
ਮੇਰੇ ਕਰਕੇ ਇਸ ਘਰ ਵਿੱਚ ਟੌਰ ਤੇਰੀ।
ਆਹ ਗੱਲ
ਆ ਮੇਰਾ ਟੌਰ ਤਾਂ ਮੇਰੀ ਹੈਗੀ ਤਾਂ ਹਾਂ ਕੀ ਹੋਇਆ, ਮੈਂ ਹੀ ਰੱਖਿਆ ਕਿੱਦਾਂ ਰੱਖਿਆ ਕਿੱਦਾਂ?
ਬੀਬੀ ਬੋਲਣ ਲੱਗੀ ਨਹੀਂ ਦੇਖਦਾ ਕੋਈ ਵੀ।
ਉਹ ਅਸੀਂ ਕਿ
ਆਹੋ,
ਦੱਸ
ਐਕਟਰ ਨਹੀਂ ਬਣੀ ਆ ਦਿਨੋਂ ਦਿਨ।
ਵੱਡਾ ਆ ਗਿਆ, ਵੱਡਾ ਸਾਹ ਨਹੀਂ ਲੈਂਦਾ ਇਹ ਕਿਤੇ। ਓ
ਦਬਕੇ ਨਾ ਮਾਰੀ ਮੈਨੂੰ, ਮੈਂ ਦਬਕਾ ਕਿਸੇ ਦਾ ਨਾ ਝੱਲਿਆ ਅਜੇ ਤੱਕ, ਨਾ ਮੈਂ ਝੱਲਣਾ।
ਦਬਕੇ ਮਾਰ। ਬੀਬੀ ਕਰ ਥੋੜੀ ਬੀਬੀ ਦੀ ਕਰ ਥੋੜੀ ਜਿਹੀ।
ਉਹ ਅੱਖਾਂ ਨਾ ਕ- ਕੱਢ ਕੇ ਦੇਖ ਮੇਰੀ ਵੱਲ, ਮੇਰਾ ਪਤਾ।
ਅੱਖਾਂ ਮੈਂ ਕੱਢਣੀਆਂ, ਮੇਰਾ ਮੇਰਾ ਰੋਹਬ ਆ।
ਕਿਆ ਪੱਖੀ ਦੇ ਦਾਂਗੀ ਨੱਕ 'ਚ।
ਉਹ ਤੇਰਾ ਰੋਬ ਕਾਹਦਾ ਓਏ, ਰੋਬ ਮੇਰਾ ਆ।
ਰੋਬ ਮੇਰਾ ਆ।
ਏ ਆਪਣੇ ਪੁੱਤ ਦੇ ਸਿਰ ਤੇ ਕਿੱਡੀ ਭੁੜਕਦੀ ਆ।
ਆਹੋ, ਭੁੜਕਣਾ ਨਹੀਂ, ਏਦਾਂ ਹੀ ਆ, ਏਦਾਂ ਹੀ ਭੁੜਕਣਾ।
ਉਹ ਮੇਰੀ ਮਾਂ ਦਾ ਪਤਾ ਨਾ, ਫਿਰ ਫਿਰ ਐ ਚੁੱਪ ਹੋ ਜਾਂਦੀ ਹੁੰਨੀ ਆ।
ਨਹੀਂ ਪਤਾ ਲੈ, ਮਾਂ ਨੇ ਕੀ ਕਹਿਣਾ ਮੈਨੂੰ?
ਅਹ ਕਹਿਣਾ ਕੁਸਕਦੀ ਨਹੀਂ ਤੂੰ
ਮਾਂ ਨਹੀਂ ਕਹਿ ਸਕਦੀ,
ਰੋਟੀ ਖਾ ਲਈ ਆ ਕਿ ਨਹੀਂ?
ਉਹਦੇ ਅੱਗੇ।
ਨਹੀਂ ਕਹਿ ਸਕਿਆ ਉਹ।
ਰੋਟੀ ਖਾ ਲਈ ਕਿ ਨਹੀਂ?
ਆ ਉਧਰ ਵੇਖ ਲਾ, ਪ- ਮ, ਜਾਣਦਾ ਆ ਪਾਰਲੀਮੈਂਟ ਮੈਂਬਰ, ਕੁਸਕਦੀ ਨਹੀਂ ਉਹਦੇ ਅੱਗੇ ਤੂੰ। ਉਹ ਥੋੜਾ ਜਿਹਾ ਸਿਸਟਮ ਖਰਾਬ ਆ, ਨਹੀਂ ਤੇ ਤੂੰ ਤੂੰ ਤਾਂ
ਨਹੀਂ ਨਹੀਂ
ਅੱਜ ਵੇਖ ਲਾ
ਰਿੜਦੀ ਉਹਦੇ ਸਾਹਮਣੇ,
ਨਾ, ਉੱਨੀ
ਬਾਬੂ, ਅੱਜ ਨਾਲ ਜਾਣਾ ਅੱਜ ਤੇ ਭੈਣ ਵੀ ਸਪੈਸ਼ਲ ਰੋਟੀ ਘਰੋਂ ਪੈਕ ਜਾਂਦੀ ਹੈ।
ਰੁੜਦੀ ਆ ਉਹਦੇ ਸਾਹਮਣੇ ਤੂੰ।
ਨਹੀਂ ਨਹੀਂ ਮੈਂ ਮੈਂ
ਰੋਟੀ ਮੈਂ ਕਿਹਾ ਚੱਲ ਗਈ ਅੰਦਰ ਅੱਜ।
ਗੱਲਾਂ ਮਾਰ
ਨਹੀਂ, ਅਸੀਂ ਏਦਾਂ ਹੋਈਆਂ ਨਹੀਂ।
ਬਣੀਆਂ ਨੇ ਤੂੰ।
ਉਹ ਸਾਨੂੰ ਦਿਨ ਯਾਦ ਆ ਸਾਰੇ, ਇਹ ਨਹੀਂ ਭੁੱਲੇ ਆ,
ਹਾਂ,
ਉਹ ਮੇਰੀ ਟੀ-ਸ਼ਰਟ ਨਹੀਂ ਲੱਭੀ ਭੈਣ, ਪਤਾ ਨੀ ਕਿੱਥੇ
ਸਭ ਕੁਝ ਯਾਦ ਆ, ਸਭ ਕੁਝ ਯਾਦ।
ਫਿਰ ਤੂੰ ਨਾ ਨਾ ਮੈਨੂੰ ਕਿਹਾ ਕਰ ਕਿ ਗੱਡੀ ਗੁੱਡੀ ਦਾ।
ਰੱਖ ਦਿੱਤੀ ਇਹਨਾਂ ਨੇ, ਕਿੱਧਰ ਬਾਹਰ।
ਮੇਰਾ ਮੁੰਡਾ ਦਸਵੀਂ ਚ ਪੜ੍ਹਦਾ ਤਾਂ ਸਾਈਕਲ ਵੀ ਟੁੱਟਿਆ ਜਿਹਾ ਨਹੀਂ ਸੀਗਾ।
ਹਾਂ
ਸਹੀ ਗੱਲ ਆ, ਉਹ ਸਮੇਂ ਹੋਰ ਸੀਗੇ।
ਉਹ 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 ਸਮੇਂ ਦੇਖ ਲੈ, ਯਾਦ ਹੀ ਹੈ ਨਾ।
ਹਾਂ,
ਇਹਨੂੰ ਕੁਛ ਯਾਦ ਨਹੀਂ ਆਪਣਾ, ਇਹ ਆਕੜ ਗਈ ਆ, ਹੰਕਾਰ ਚ ਆ ਗਈ,
ਉਹ ਲੈ, ਮੈਨੂੰ ਸਾਰੇ ਯਾਦ।
ਹੰਕਾਰ ਚ ਆ ਗਈ ਹੈ।
ਹੰਕਾਰ ਗਈ ਆ, ਹੰਕਾਰ ਗਈ ਬੀਬੀ।
ਮੈਂ ਕਿਹਾ ਓਏ,
ਗੱਲ ਨਾ ਕਰੀ ਕਿਤੇ ਯਾਰ ਮੇਰਿਆਂ ਨੂੰ ਮਾੜਾ ਚੰਗਾ ਲਫ਼ਜ਼ ਨਾ ਕਹਿ ਦੀ।
ਮੈਂ ਕਹਿ ਮੈਂ ਮਾੜਾ ਕਿਹਾ?
ਕਹਿ ਕੇ ਦੇਖ ਫੇ,
ਮੈਂ ਨਹੀਂ ਕਹਿੰਦੀ, ਮੈਂ ਨਹੀਂ ਕਹਿਣਾ ਮਾੜਾ।
ਕਹਿਣਾ ਕਹਿ ਬੀਬੀ, ਕਹਿ ਕੇ ਮਾੜੇ ਹੀ ਆ।
ਕਹਿ ਕੇ ਦੱਸੇ,
ਨਾ ਮੈਂ ਕਹਿਣਾ ਕੱਲ ਇਹ ਮੈਨੂੰ ਕੀ ਲੋੜ ਹੈ?
ਕਹਿ ਦਾ ਕਹਿ ਕੇ ਤੇ ਦੱਸੇ।
ਮੈਂ ਆਪਾਂ ਡਰ ਗਈ ਹੁਣ ਮੇਰੇ
ਇੱਕ
ਮੈਂ ਤਾਂ
ਹੁੰਦੇ।
ਸਕਿੰਟ ਦੇ ਵਿੱਚ ਤੂੰ ਗੇਟ ਤੋਂ ਬਾਹਰ।
ਡਰਦੀ ਐ ਬੱਲੇ ਬੱਲੇ, ਕਿਹੜਾ ਆਇਆ ਓਏ?
ਉਹ ਲੱਲਾ
ਕੌਣ ਜੰਮਿਆ ਮੈਨੂੰ ਗੇਟੋਂ ਬਾਹਰ ਕੱਢ?
ਆਹੋ, ਤੂੰ ਮੇਰੇ ਯਾਰਾਂ ਨੂੰ ਮਾੜਾ ਕਹਿ ਦਵੇਂ, ਜੁਰਤ ਕਿੱਥੋਂ ਲਿਆਉਣੀ ਇੰਨੀ? ਇੰਨੀ ਇੰਨੀ ਜੁਰਤ ਨਹੀਂ ਹੈਗੀ ਇਹਦੇ ਵਿੱਚ ਇੰਨੀ।
ਕਿਆ ਵਿੱਚੇ ਤੇਰੀ ਲੱਤ ਟੁੱਟ ਜਾਣੀ, ਵਿੱਚੇ ਯਾਰਾਂ ਦੀ ਟੁੱਟ ਜਾਣੀ ਹੁਣ।
ਮੇਰੀ ਜੇ ਮੇਰੇ ਬਹੁਤ ਜ਼ਰੂਰਤ ਆ।
ਅਹ ਜੇ ਕੱਲ ਦਾ ਸੂਟ ਪਾ ਲਿਆ ਗੁਲਾਬੀ ਤੇ ਇਹਦਾ ਮਤਲਬ ਇਹ ਨਹੀਂ ਕਿ ਤੂੰ ਜਣੇ ਖਣੇ ਨੂੰ ਟਿੱਚ ਸਮਝੇ।
ਹਾਂਜੀ, ਮੈਂ ਏਦਾਂ ਹੀ ਸਮਝਣਾ,
ਚੱਲ ਗੱਲ
ਹਾਂ, ਕਿੱਦਾਂ ਸਮਝਣਾ?
ਏਦਾਂ ਹੀ। ਉਹ ਉਹ ਕਿੱਥੇ ਖੜਾ ਹੋ ਕੇ?
ਫੜਾਵਾ ਡੰਡਾ ਆਈ ਆਈ
ਉਹ ਮੇਰਾ ਪਿਸਤੌਲ ਕਿੱਥੇ ਆ ਓਏ?
ਆਈ ਪਿਆ ਥੱਲੇ
ਨਾਸਾ ਪੰਗ ਨੂੰ ਫੜ ਕੇ ਲੈ ਆ ਦੇ।
ਆ ਮੇਰੀ।
ਇਹ ਨਸ ਇਹ
ਹੈ,
ਦੇ ਦੇ ਨੱਕ ਨੱਕ 'ਚ ਦੇ ਦੇ ਜਿਹੜਾ।
ਹੱਥ ਕਿੱਦਾਂ ਲਾ, ਹੱਥ ਕਿੱਦਾਂ ਲਾ?
ਆ ਲੈ ਫੇ, ਹੱਥ ਲਾਉਣਾ ਨਹੀਂ।
ਮੈਂ ਠਾ ਠਾ ਕਰਦੇ ਹੀ ਤੇਰਾ ਕੀ
ਠਾ ਠਾ ਕਰਦੇ ਨੀ।
ਏਡੀ ਬਣੀ ਫਿਰਦੀ ਯਾਰ, ਦੁਖੀ ਕੀਤਾ ਸਾਨੂੰ।
ਹੈ?
ਇੱਥੇ ਬਹਿ ਪ੍ਰਧਾਨ ਮੰਤਰੀ ਬਣ ਕੇ, ਜਿਹੜਾ ਆਉਂਦਾ ਉਹਦੇ ਦੁਆਲੇ ਹੋ ਜਾਂਦੀ ਆ, ਨਾ ਇਹਨੂੰ ਕੋਈ ਕਹਿਣ ਵਾਲਾ। ਮੰਮੀ ਆਹ ਮਾੜਾ ਜਿਹਾ
ਆ ਜਾ, ਆ ਜਾ, ਆ ਜਾ।
ਆ ਜਾ।
ਉਹ ਅਜੇ ਥੋੜੇ ਸਮਝਿਆ ਕਰ, ਨਹੀਂ ਤੇ ਉਹਨੇ ਤੈਨੂੰ ਕੁਛ ਕਰਨੀ ਤੇ ਉਦਣ ਉਦਣ ਖਿਡੌਣੇ ਦਿੰਦੀ ਨਾ, ਉਦਣ ਬੜੀ ਭੁੜਕਦੀ ਸੀ ਫੇ।
ਮੈਂ ਕਿਹਾ ਮੈਨੂੰ ਕੁਛ ਨਹੀਂ ਕਹਿ। ਉਹ ਉਹ ਤਾਂ ਫਿਰ ਗੱਲ ਬਣਾਉਣੀ ਸੀਗੀ, ਉਹ ਗੱਲ ਬਣਾਉਣੀ।
ਉਹ ਅਜੇ ਥੋੜਾ ਜਿਹਾ ਉਹ ਗੁਰਦੀਪ ਨਾਲ ਥੋੜਾ ਜਿਹਾ ਗੁੱਸੇ 'ਚ ਅਕਲ ਤੇ ਤੈਨੂੰ ਦੇ ਦੇਵੇ ਹੁਣੇ ਹੀ ਇੱਕ ਸਕਿੰਟ 'ਚ।
ਮੈਂ ਮੈਂ ਕਿਹਾ ਮੈਨੂੰ ਕੁਛ ਨਹੀਂ ਕਹਿ ਸਕਦੀ ਉਹ।
ਅੱਜ ਮੇਰੀ ਘਰ ਵਾਲੀ ਦਾ ਜਨਮ ਦਿਨ ਆ, ਅੱਜ ਆਪਾਂ ਬਾਹਰ ਕੇਕ ਕੱਟਣਾ।
ਤਦ
ਇਹ ਇਹ ਮੈਂ ਪਰੇ ਹੋ
ਬੀਬੀ
ਨਹੀਂ ਤੇਰੇ ਲੰਡਿਆ ਮੇਰਾ ਕੇਕ
ਜੇ ਕਿਤੇ ਪਰੇ। ਆਹੋ,
ਮੈਂ ਕਿਹਾ ਕਿਹਾ ਤੂੰ ਆਪਣੇ ਜਨਮ ਦਿਨ ਤੇ ਵੀ ਬਾਹਰ ਹੀ ਕੀ ਖਾਧੀ ਸੀ, ਹੁਣ ਵੀ ਖਾ ਲਾ।
ਦਾ ਮਾਰਾ ਦੇਖਿਆ। ਹਾਂ, ਜਾ ਤੂੰ ਉੱਥੇ ਖਾ ਜਾ ਕੇ ਕੇਕ, ਉੱਥੇ ਖਾਣਾ ਜਾ। ਮਾਰ ਮਾਰ ਨਾ ਪਾਪਾ।
ਬੀਬੀ ਜਾਂ ਤੇ ਛੱਡਦੇ ਆ ਇੱਕ।
ਤੂੰ ਲਿਆ ਮੇਰੇ ਲਈ ਕੇਕ, ਲਿਆ ਸਕਦੀ ਆ?
ਕਿ ਲਿਆਵਾਂਗੇ
ਆਹੋ,
ਹੈਂ,
ਕੇਕ ਕਿ ਤੇਰਾ ਬੜਾ ਕਿਤੇ ਸਾਲਾ ਸੌ ਰੁਪਏ ਦਾ
ਮੇਰੇ ਕੋਲ
ਕੱਟੀਏ ਅੱਜ ਕੇਕ ਫੇ,
ਕੇਕ ਨਹੀਂ ਹੋਣਾ।
ਨਹੀਂ, ਕੱਟ ਲੈ।
ਕੱਟੀਏ ਕੇਕ ਅੱਜ। ਕਰ ਪਾਰੀ
ਫੇਰ ਉਹ ਗੱਲ ਭਾਰੀ,
ਕਰਤੀ ਉਹੀ ਗੱਲ ਫੇ।
ਫੇਰ ਉਹ ਗੱਲ ਭਾਰੀ।
ਮੈਂ ਆਪਣੀ ਘਰ ਵਾਲੀ ਨਾਲ ਜਾਣਾ, ਮੈਂ ਤੁਹਾਡੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ।
ਓ ਜਾ ਜਾ।
ਉਹਨੂੰ ਨਾ ਕਹਿ ਦੀ ਕੁਛ।
ਉਹਨੂੰ ਨਾ ਕਹਿ ਦੀ ਕੁਛ,
ਮੈਂ ਹੁਣ ਨਹੀਂ ਕਹਿੰਦੀ, ਤੈਨੂੰ ਕਹਿੰਦੀ ਨਹੀਂ ਕਹਿੰਦੀ ਮੈਂ।
ਕਹਿ ਵੀ ਨਹੀਂ ਸਕਦੀ ਉਹਨੂੰ ਤੂੰ।
ਡਰਦੀ ਮੈਂ ਹੈ ਨਹੀਂ, ਮੈਨੂੰ ਇਹ ਡਰ, ਮੇਰੇ ਤੇ ਜੱਜ ਲੱਗੀ ਆ।
ਡੀਸੀ ਆ ਡੀਸੀ
ਇਹ ਡੀਸੀ ਲੱਗੀ ਮੇਰੇ ਤੇ।
ਯਾਰ, ਮੈਂ ਮੇਰੇ ਸਿਰ
ਲੈ ਬੀਬੀ ਸੁਣ ਲਾ।
ਹਾਂ, ਮੈਂ ਮੈਂ ਨਹੀਂ ਜਾਣਦੀ ਜੁਣਦੀ ਕਿਸੇ ਨੂੰ।
ਤੇ ਉਹਦਾ ਰੋਬ ਹੋਣਾ, ਮੇਰੇ ਮੇਰੇ ਕਰਕੇ ਰੋਬ ਆ ਉਹਦਾ ਘਰ ਵਿੱਚ। ਮੈਂ ਜਿਹੜੇ ਮੈਂ ਉਹਨੂੰ ਪਹਿਲਾਂ ਕਿਹਾ, ਮੈਂ ਕਿਹਾ ਤੈਨੂੰ ਘਰ ਦਾ ਕੋਈ ਮੈਂਬਰ ਕੁਛ ਕਵੇ ਤਾਂ ਪਹਿਲਾਂ ਮੈਨੂੰ ਦੱਸਣਾ, ਤੂੰ ਨਹੀਂ ਕੁਛ ਨੂੰ ਕੁਛ ਕਹਿਣਾ।
ਹੂੰ। ਹਾਂ, ਉਹ ਤਾਂ ਬਹੁਤ ਕੀ ਕੀ ਨਹੀਂ।
ਆਹ ਬੀਬੀ ਉਹਨੇ ਮੈਨੂੰ ਕਿਹਾ ਆ, ਕਹਿੰਦੀ ਬੀਬੀ ਸਭ ਤੋਂ ਜ਼ਿਆਦਾ ਬੋਲਦੀ। ਮੈਂ ਕਿਹਾ ਮੈਂ ਸਮਝਾ ਦਿਆਂਗਾ ਬੀਬੀ ਨੂੰ, ਜੇ ਬੀਬੀ ਕੁਸਕ ਵੀ ਜਾਏਗੀ।
ਮੈਂ ਉਹ ਕੀ ਸਮ ਕੀ ਸਮਝਾਉਣਾ ਮੈਨੂੰ?
ਆਹੋ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ ਕਿ ਆਉਂਦੇ ਮਨਪ੍ਰੀਤ ਏਦਾਂ ਮਨਪ੍ਰੀਤ, ਉਹ- ਉਹਦੇ ਮੂੰਹ ਚੋਂ ਲਫ਼ਜ਼ ਨਹੀਂ ਤੇਰੇ ਲਈ ਨਿਕਲਣਾ ਚਾਹੀਦਾ, ਬਸ ਤਾਰੀਫ ਨਿਕਲ ਜੇ, ਮੈਨੂੰ ਨਹੀਂ ਪਤਾ, ਤਾਰੀਫ ਨਿਕਲਣੀ ਚਾਹੀਦੀ ਉਹਦੇ ਲਈ।
ਮੈਂ ਨਹੀਂ ਕਿ ਮੈਨੂੰ ਕਿਹਦਾ ਡਰ ਨਹੀਂ। ਨਹੀਂ ਮੈਂ ਮੈਨੂੰ ਨਹੀਂ ਡਰ ਡਰ ਕਿਸੇ ਦਾ। ਮੈਂ ਮੈਂ ਨੀ ਕਿਉਂ ਨਹੀਂ ਕਹਿ ਸਕਦੇ?
ਨਾ ਇਹ ਕੁਝ ਕਹਿ ਸਕਦੀ ਨਾ ਤੂੰ, ਤੁਸੀਂ ਦੋਨੇ ਇਸ ਨੌਕਰ ਹੋ ਤੁਸੀਂ।
ਸਾਡਾ ਹੱਕ ਹੈ ਕਹਿਣ ਦਾ।
ਉਹ ਲੱਲਾ।
ਕਿਉਂ?
ਉਹ ਆ
ਸਾਡਾ ਵੇਖ, ਉਹ ਸਾਡਾ ਹੱਕ ਹੈ ਉਹਨੂੰ ਕਹਿਣ ਦਾ, ਅਸੀਂ
ਦੇਖਿਆ।
ਮਹਾਰਾਣੀ, ਉਹ ਆ, ਉਹ ਆ ਮਹਾਰਾਣੀ,
ਜੋ ਮਰਜ਼ੀ ਕਹੀਏ। ਉਹ ਸਾਡੇ ਲੈ ਬੱਲੇ ਬੱਲੇ ਮਹਾਰਾਜ ਹੋਏਗੀ ਤੇਰੇ ਤੇ ਤੇ ਤੇਰੇ ਤੇਰਾ ਹੋ ਤੇਰੀ ਹੋਏਗੀ, ਸਾਡੇ ਨੂੰ ਕੀ।
ਉਹ ਉਹ ਮਹਾਰਾਣੀ ਹੈ ਤੇ ਮੈਂ ਮਹਾਰਾਜਾ ਘਰ 'ਚ। ਉਦਣ ਮੈਨੂੰ ਮਾੜਾ ਜਿਹਾ ਮੂੰਹ ਢਿੱਲਾ ਕੀਤਾ, ਕਹਿੰਦੀ ਮੈਨੂੰ ਇਹ ਜੀਣ ਨਹੀਂ ਦਿੰਦੇ ਦੋਨੇ ਜਾਣੇ।
ਹਾਂ, ਜੀ।
ਮੈਂ ਕਿਹਾ ਮੈਂ ਕਿੱਥੇ ਗਿਆ ਆ, ਮੈਂ ਕਿਹੜੀ ਮਰਜ਼ੀ ਦਵਾ ਆ।
ਉਹ ਬੱਲੇ ਬੱਲੇ ਬੱਲੇ, ਜੀਣ ਨਹੀਂ ਦਿੰਦੀਆਂ।
ਮ- ਮੈਂ ਕਿਹਾ ਇਹ ਕੁਸਕ ਜਵੇ ਘਰ ਦੇ ਵਿੱਚ ਤੇ
ਲੱਲਾ।
ਹੂੰ।
ਮੈਨੂੰ ਦੱਸੀ ਤੂੰ। ਮੈਂ ਕਿਹਾ ਬੁੱਢੀ
ਬਸ।
ਹੂੰ।
ਇਹ, ਮੈਂ ਕਿਹਾ ਮੰਮੀ ਨੂੰ ਦਵਾ ਲਿਆ ਹੋਊਗਾ, ਤੈਨੂੰ ਨਹੀਂ ਦਵਾ ਸਕਦੀ ਮੇਰੇ ਹੁੰਦਿਆਂ।
ਉਹ ਕੰਮ ਕਰੋ ਜਾ ਕੇ। ਮੈਂ ਨੀ ਜਾਣਦੀ ਜੁਣਦੀ, ਮੈਂ ਨੀ ਜਾਣਦੀ ਜੁਣਦੀ ਕਿਸੇ ਨੂੰ।
ਇੱਧਰ ਨਾ ਮੇਰੇ ਵੱਲ ਨਾ ਦੇਖੀ। ਕਿਉਂ ਨਹੀਂ ਜਾਣਦੀ ਤੂੰ?
ਨਹੀਂ ਜਾਣਦੀ ਮੈਂ।
ਤੂੰ ਹੈ ਕੀ ਚੀਜ਼ ਆ?
ਤੂੰ ਕੀ ਚੀਜ਼ ਆ? ਹਾਂ।
ਕਿਹੜੀ ਬਦਮਾਸ਼ੀ ਚਲਾਈ ਜਾਂਦੀ ਆ ਘਰ 'ਚ।
ਮੈਂ ਤਾਂ ਤੂੰ ਵੀ ਡਰਾਵੇ ਉਹਦੇ ਦਿੰਦਾ, ਕੀ ਖਾ ਖਾਦੇ ਡਰਾਵੇ ਦਿੰਦਾ?
ਕੀ ਮੰਤਰੀ ਆ ਉਹ?
ਹੈਂ? ਆਹੋ, ਕਿੱਡੀ ਮੇਰੇ ਤੇ ਪ੍ਰਧਾਨ ਮੰਤਰੀ ਲੱਗੀ ਆ ਉਹ। ਜਾ।
ਕਹਿ ਮੇਰੇ ਨਾਲ ਨੀ ਪਖੰਡ ਪਖੁੰਡ ਕਰਨੇ।
ਮੈਂ ਨੀ ਜਾਣਦੀ ਜੁਣਦੀ ਕਿਸੇ ਨੂੰ।
ਚੱਲ।
ਮੈਂ ਨਾ ਹੁਣ ਇਹਨੂੰ ਕੋਈ ਸੂਟ ਨਹੀਂ ਲੈ ਕੇ ਦੇਣਾ।
ਮੈਂ ਕਿਹਾ ਸੂਟ ਮੇਰੇ ਕੋਲ ਬਹੁਤ ਆ, ਉਹਨੂੰ ਕਹੀਂ ਮੇਰੇ ਤੋਂ ਲੈਣਾ ਤਾਂ ਲੈ ਲੈ।
ਇਹਦੇ ਵਰਗਾ ਇੱਕ ਨਹੀਂ ਹੈਗਾ, ਅਹ, ਇਹਦੇ ਵਰਗਾ ਇੱਕ
ਤਾਂ ਆਹਾ, ਇਹ ਤਾਂ ਮੈਂ ਕਹਿੰਦੀ ਆ, ਇਹ ਤਾਂ ਮਰੀ ਇਹ ਤਾਂ ਮਰੀਨੇ ਦਾ ਸੂਟ ਹੈ, ਮਰੀਨੇ ਦਾ।
ਆ, ਕਿਹੜਾ?
ਮਰੀਨਾ ਹੁੰਦਾ ਕੱਪੜਾ।
ਬੀਬੀ ਹਟ ਜਾ, ਹਜੇ ਵੀ ਮੈਂ ਤੈਨੂੰ ਕਹਿੰਦਾ ਹਟ ਜਾ, ਮੁੜ ਕੇ ਮੇਰੇ ਤੋਂ ਨਹੀਂ, ਮੇਰੇ ਤੋਂ ਨਹੀਂ ਜਰਿਆ ਜਾਣਾ।
ਕਿਉਂ ਮੈਂ ਹਟ ਜਾਵਾਂ? ਮੈਂ ਮੈਨੂੰ ਡਰ ਨਹੀਂ ਕਿਸੇ ਦਾ।
ਮਰੀਨੇ ਮਰੀਨੇ ਦਾ ਹੀ ਸੂਟ ਆ ਇਹ, ਦੇਖ ਤੇਰੇ ਪਹਿਲੀ ਜਿਹੜੀ
ਲੈ, ਆਹ ਦੋ ਢਾਈ ਸੌ ਦਾ ਸੂਟ ਦੇਖਦਾ, ਮਰੀਨੇ ਦਾ ਸੂਟ।
ਉਹ ਮੈਨੂੰ ਕੱਲ ਕਹਿੰਦੀ ਸੀ, ਕਹਿੰਦੀ ਕਹਿੰਦੀ ਮੈਂ ਸਾਰਾ ਬਲੌਗ ਦੇਖ ਲਿਆ, ਮੈਨੂੰ ਕਹਿੰਦੀ ਢਾਈ ਸੌ ਦਾ ਸੂਟ ਆ ਇਹ।
ਆਹ ਤਾਂ ਹੋਰ ਤੇ ਕਿੰਨੇ ਕੁ ਦਾ ਹੋਰ?
ਢਾਈ ਸੌ ਦਾ ਕਿੰਨੇ ਦਾ? ਘੱਟੋ ਘੱਟ ਪੰਦਰਾਂ ਸੌ ਦਾ ਸੂਟ ਆ।
ਬੱਲੇ ਬੱਲੇ, ਮੈਂ ਕਹਿੰਦੀ ਪੰਦਰਾਂ ਸੌ ਦਾ।
ਹੈਂ? ਕਹਿੰਦੀ ਇਹਨੂੰ ਜਿੰਨਾ ਮਰਜ਼ੀ ਇਹਦੇ ਨਾਲ ਕਰ ਲੋ ਤੇ ਢਾਈ ਸੌ ਦਾ ਸੂਟ ਉਹਨੇ ਸੁਣ ਲਿਆ ਕੱਲ ਦਾ।
ਉਹ ਫਿਰ ਸੁਣ ਲਿਆ, ਸੁਣ ਲੈ।
ਹੈਂ?
ਢਾਈ ਸੌ ਤੱਕ ਚੱਲ, ਮੈਂ ਤੈਨੂੰ ਖਰੀਦਦਾ ਇਦਾਂ ਦੇ ਜਿੰਨੇ ਆਖੇ।
ਮਰੀਨੇ ਦੇ ਬੜੇ ਸੂਟ ਪਾਉਣੀ, ਮਰੀਨਾ ਮਰੀਨਾ।
ਆਹੋ, ਪਰ ਅਸੀਂ ਮਾੜੇ ਤਾਂ ਨਹੀਂ ਪਾਉਂਦੇ ਰਹੇ।
ਮਾੜੇ ਤਾਂ ਨਹੀਂ, ਇਹਦੇ ਵਰਗਾ ਇੱਕ ਨਹੀਂ ਹੈਗਾ।
ਅੱਜ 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 ਮਨਪ੍ਰੀਤ ਦੇ ਦੇਤਾ ਮਿਹਣ ਨਹੀਂ,
ਜਿੱਦਾਂ ਦਾ ਮੇਰੀ ਵਾਈਫ ਨੇ ਦਿੱਤਾ ਉਦਾਂ ਦਾ ਇੱਕ ਵੀ ਨਹੀਂ ਹੈਗਾ।
ਬੀਬੀ, ਤੂੰ ਡਰਨਾ ਨਹੀਂ ਹੈ।
ਹਜ਼ਾਰ ਮਿਹਣਾ ਮਾਰਿਆ ਉਦਣ ਦਾ, ਹਜ਼ਾਰ ਮਿਹਣਾ ਮਾਰਿਆ।
ਬੀਬੀ, ਬੀਬੀ, ਤੂੰ ਡਰਨਾ ਨਹੀਂ, ਬਿਲਕੁਲ ਨਹੀਂ ਡਰਨਾ ਤੂੰ।
ਹਾਂ,
ਮੈਂ ਨਹੀਂ ਡਰਦੀ ਡਰਦੀ,
ਉਹ ਬੱਲੇ ਤੇਰੇ,
ਮੈਂ ਨਹੀਂ ਕਦੋਂ ਡਰਦੀ।
ਮਰੀਨੇ ਮਰੂਨੇ ਛੱਡ ਦੇ, ਮਰੀਨੇ ਮਰੂ ਇਹ ਮਰੀਨਿਆਂ ਨਾਲੋਂ ਮਰੀਨਾ ਹੀ ਆਏ।
ਓ ਕਿੱਡਾ ਕਿੱਡੀ ਮੇਰੇ ਤੇ ਜੱਜ ਲੱਗੀ, ਮੈਨੂੰ ਮਨਪ੍ਰੀਤ ਮਨਪ੍ਰੀਤ ਕਰਦਾ ਰਹਿੰਦਾ।
ਜਿੰਨਾ ਮਰਜ਼ੀ ਤੇਰੇ ਨਾਲ ਕਰ ਲਵੇ। ਮੈਂ ਮੈਨੂੰ ਮੈਨੂੰ
ਮੈਂ ਮੈਂ ਆ ਆ ਸੂਟ ਦੇ ਕੇ ਮੈਨੂੰ ਮਿਹਣਾ ਹਜ਼ਾਰ ਵਾਰ ਤੋਂ ਉਦਣ ਦਾ ਦੱਸ ਦਿੱਤਾ, ਮੂੰਹ ਸੂਟ ਦਿੱਤਾ, ਸੂਟ ਦਿੱਤਾ।
ਮੈਨੂੰ ਰਾਤ ਮੈਨੂੰ ਮੈਨੂੰ ਰਾਤ ਦੀ ਉਹ ਦੱਸਣ ਦੀ ਸੀਗੀ, ਮੈਨੂੰ ਰਾਤ ਕਹਿੰਦੀ ਕਹਿੰਦੀ ਦੇਖ ਕਿੱਡੀ ਤੇਜ਼ ਕਿੱਦਾਂ ਗੱਲਾਂ ਕਰਦੀ ਢਾਈ।
ਜੇ ਮੈਂ ਨਾ ਪਾਉਂਦੀ ਫਿਰ।
ਕਹਿਣਾ ਪਾਇਆ ਨੀਗਾ, ਫੇਰ ਪਾਇਆ ਨਹੀਂ ਕਹਿਣਾ।
ਇਹਦੇ ਵਰਗਾ ਇੱਕ ਸੂਟ ਨਹੀਂ ਹੈਗਾ ਤੇਰੇ ਕੋ। ਅੱਜ ਦੇਖ ਕਿੰਨੀ ਸੋਹਣੀ ਕੱਲ ਦੀ ਲੱਗਣੀ, ਤੇਰਾ ਰੂਪ ਆ ਗਿਆ ਤੇਰੇ ਤੇ।
ਮੈਂ ਕਹਿੰਦੀ ਅੱਗੇ ਤਾਂ ਮੇਰੇ ਤੇ ਰੂਪ ਆਇਆ ਹੀ ਨਹੀਂਗਾ ਹੈ, ਆ ਸੂਟ ਨਾ ਆਇਆ, ਤੁਸੀਂ ਸੂਟ ਦੇ ਦਿੱਤਾ ਤਾਂ ਓ ਮੇਰੇ ਪਿਸਤੌਲ ਨੂੰ ਹੱਥ ਕਿੱਦਾਂ ਲਾਇਆ ਤੂੰ?
ਰੂਪ ਆ ਗਿਆ। ਵੱਡ-
ਪਤਾ ਮੇਰਾ ਨਾਸਾ ਬੰਦੂ ਬਣ ਕੇ ਕਿੱਡੇ ਡਰਾਵੇ ਦਿੰਦਾ ਮੈਨੂੰ। ਮੈਂ ਨਹੀਂ ਡਰਦੀ ਡਰਦੀ ਕਿਸੇ ਤੋਂ।
ਨਹੀਂ, ਮਤਲਬ ਫਿਰ ਮੈਂ ਅੱਜ ਤੋਂ ਬਾਅਦ ਕਹਿ ਵੀ ਤੇਰੇ ਨਾਲ ਨਾ ਕਰੇ ਕਰੇ ਕਹਿ।
ਨਾ ਕਰੇ, ਨਾ ਕਰੇ। ਅੱਗੇ ਮੇਰੀਆਂ ਜਿਹੜੀਆਂ ਇੱਥੇ ਮੇਰੀਆਂ ਲੱਤਾਂ ਘੁੱਟਦੀਆਂ ਆਣ ਕੇ।
ਲੈ ਮਤਲਬ ਇਹ ਬੁੱਢੀ ਨਹੀਂ ਕਿਹਦੀ ਸਕੀ ਹੋ ਸਕਦੀ,
ਉਹ ਬੋਲਣ ਦੇ ਕਿੱਡੀ, ਮੈਂ ਕਿਹਾ ਤੋਰੀਆਂ ਬਣਾਓ ਅੱਜ।
ਕਿਸੇ ਦੀ ਨਹੀਂ ਸਕੀ ਹੋ ਸਕਦੀ ਏ।
ਤੇਰੀ ਸਕੀ ਹਰਾਮ ਦੇ ਦਾ ਮੈਂ ਲੱਖ ਲਾਹਨਤ ਤੇਰੇ ਜੰਮਣ ਦੇ ਹੋ।
ਹਟ ਜਾ ਬੀਬੀ, ਗੱਲ ਬ- ਗੱਲ ਨਾ ਕਹਿ ਦੀ।
ਵੇਖ ਲੈ ਕਿੱਥੋਂ ਤੱਕ ਇਹਨੇ ਪਹੁੰਚਾਇਆ, ਸ਼ਰਮ ਮੈਨੂੰ ਹੈਗੀ ਹੈ।
ਕੀ ਕਹਿੰਦਾ?
ਮਨਪ੍ਰੀਤ, ਮਨਪ੍ਰੀਤ ਉਹਦੇ ਡਰਾਵੇ ਦਿੰਦਾ ਰਹਿੰਦਾ ਹਰ ਵੇਲੇ ਮੈਨੂੰ। ਨਾ ਮੇਰੇ ਤਾਂ ਜੱਜ ਲੱਗੀ ਉਹ।
ਤੂੰ ਡਰਨਾ ਹੈ, ਮੈਂ ਤੇਰੇ ਨਾਲ ਆ।
ਨਾਲ ਨੂਲ ਕੋਈ ਨਹੀਂ ਚੱਲਣਾ ਇੱਥੇ। ਇਹ ਨਾ ਸੋਚੀ ਵੀ ਕਿ ਪੁੱਤ ਨਾਲ ਆ ਤੇ ਮੈਂ ਦੱਬ ਜੂ।
ਹੂੰ।
ਮੈਂ ਉਹ ਮੇਰੀ ਮੇਰੀ ਮੈਂ ਮੇਰੀ ਸਰਦਾਰੀ ਹੈ, ਮੇਰੇ ਘਰ 'ਚ ਵੀ
ਬੀਬੀ, ਤੇਰੀ ਸਰਦਾਰੀ ਆ ਪੂਰੀ ਪਿੰਡ 'ਚ ਵੀ।
ਕਾਹਦੀ ਸਰਦਾਰੀ ਆ?
ਸਰਦਾਰੀ ਹੈ ਮੇਰੀ।
ਜੇ ਮੈਂ ਉਹਨੂੰ ਕਿਹਾ, ਮੈਂ
ਮੈਂ ਕਿਹਾ ਮੈਂ ਮੇਰੇ ਗਾੜੀ ਕੋਈ ਚੂੰ ਨਾ ਕਰੇਗਾ।
ਮੈਂ ਮੈਂ ਉਹਨੂੰ ਕਿਹਾ, ਮੈਂ ਕਿਹਾ ਤੈਨੂੰ ਘਰ ਵਿੱਚ ਜਦੋਂ ਤੂੰ ਆਉਣਾ ਨਾ, ਤੇਰੇ ਤੋਂ ਸਾਰੇ ਨੀਵੀਂ ਪਾ ਕੇ ਖਲੋਣਗੇ ਤੇਰੇ ਅੱਗੇ।
ਹੈ ਵੀ ਹੈ ਬੀਬੀ, ਕਹਿ ਕਹਿ ਮੇਰੇ ਪੁੱਤ ਨੂੰ ਨੀ ਮੇਰੇ ਬੁਲੇ ਲੱਲੀ ਛੱਲੀ ਨੂੰ ਕੀ ਜਾਣਦੀ ਮੈਨੂੰ।
ਐ ਬੱਲੇ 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 ਓਏ ਇੱਕ ਹਾਂ ਦੇਖ ਲੈ ਹੈਂ।
ਲ- ਅੱਛਾ, ਮਨਪ੍ਰੀਤ ਲੱਲੀ ਛੱਲੀ ਹੋ ਗਈ ਆ।
ਉਹ ਲੈ ਉਹ ਪਾਣੀ ਵਿੱਚ ਕਿਤੇ ਸਿਆ
ਇਹ ਤੈਨੂੰ ਇਹ ਨਹੀਂ ਪਤਾ ਜਦੋਂ ਇਹ ਨੀਵੀਂ ਪਾ ਲੈਂਦੀ ਜਦੋਂ ਆਉਂਦੀ ਆ, ਬੋਲਦੀ ਨਹੀਂ ਇੱਧਰ।
ਮੈਂ ਕਿਹਾ ਮੈਨੂੰ ਡਰ ਆ ਕਿਸੇ ਦਾ? ਕਿਉਂ ਕਿਉਂ ਡਰ? ਮੈਂ ਕਿਹਾ ਮੈਂ ਕਿਹਾ ਨਹੀਂ ਨਹੀਂ ਮੇਰਾ ਸਭ ਬੂਹਾ ਟੋਇਆ ਹੁੰਦਾ, ਖੋਲ ਦਿੰਨੀ ਆ।
ਜੇ ਜੇ ਇਹਦੇ ਚ ਜੁਰਤ ਹੋਵੇ ਠ- ਖੋ-
ਮੈਨੂੰ ਨਹੀਂ ਕੋਈ ਆਹੋ ਮੈਨੂੰ ਕੋਈ
ਕਿ ਆ ਜਾ ਜਿਹਨੇ ਆਉਣਾ।
ਤੇ ਆ ਜਾ ਇੱਧਰ ਆ ਸਾਹਮਣੇ।
ਡਰ ਨਹੀਂ।
ਸਗੋਂ ਖੋਲ ਦਿੰਨੀ ਕਹਿੰਦੀ
ਜੱਜ ਦਿੰਦਾ ਇਹ ਜੱਜ ਲੱਗੀ ਮੇਰੇ ਤੇ ਦੇਖ।
ਹੈਂ,
ਐਵੇਂ ਪੇਟੀ 'ਚ ਨਹੀਂ ਵੜ ਜਾਣੀ ਕਿਤੇ, ਦੇਖ ਕੇ ਉਹਨੂੰ ਡਰਦੀ ਕਿਤੇ।
ਗੱਲਾਂ ਮਾਰਦੀ ਫਿਰਦੀ।
ਨਹੀਂ, ਉਹ ਬੂਹਾ ਕਹਿੰਦੀ ਖੋਲ ਦੇਣੀ ਮੈਂ, ਸਾਹਮਣੇ ਆ, ਮੁਕਾਬਲਾ ਕਰ।
ਤੇ ਤੇ ਤੈਨੂੰ ਤੈਨੂੰ ਡਰ ਆ, ਤੂੰ ਨਹੀਂ ਡਰਦਾ, ਗੱਲ ਕਰ ਕਰ ਸਕਦਾ ਰਾਜਾ, ਮੈਨੂੰ ਕੋਈ ਡਰ ਨਹੀਂਗਾ। ਤੂੰ ਥੱਲੇ ਲੱਗਿਆ, ਤੂੰ ਥੱਲੇ ਲੱਗਿਆ ਓਏ, ਮਾਰ ਮਾਰ
ਹਾਂ, ਆਹ ਗੱਲ ਕੀਤੀ, ਥੱਲੇ ਲੱਗੇ।
ਤੈਨੂੰ ਮੈਂ ਰਿਵਾਲਵਰ ਲੈ ਦੇਣਾ ਹੁਣ।
ਮੋ ਮੋਰ ਸੇਕ ਦੂੰ ਮੋਰ।
ਹੈਂ ਬੇਬੇ, ਤੈਨੂੰ ਰਿਵਾਲਵਰ ਲੈ ਦੇਣਾ ਜਿੱਦਾਂ ਉਹ ਨਹੀਂ ਉਹ
ਮੈਂ ਮੈਂ ਆ ਮੇਰਾ ਰੁਮਾਲ ਇਹੋ ਠੀਕ ਆ, ਇਹੋ ਠੀਕ ਆ।
ਉਹ ਗੁਲਾਬ ਗੁਲਾਬੋ ਮਾਸੀ ਨਹੀਂ ਜਿਹੜੀ, ਕੀ ਉਹਦਾ ਨਾਂ ਆ,
ਪਤਾ ਨਹੀਂ ਪਾਇਆ।
ਮੈਂ ਕਹਿੰਦਾ ਠਾ ਠਾ ਕਰ ਦੂੰਗੀ।
ਉਹ ਜਿਹੜੀ ਫਿਲਮਾਂ 'ਚ ਕੰਮ ਕਰਦੀ ਬੁੱਢੀ ਬੇਬੇ, ਅਹ ਨਿਰਮਲ ਰਿਸ਼ੀ, ਕੀ
ਬਸ।
ਨਿਰਮਲ ਰਿਸ਼ੀ।
ਨਾਂ, ਨਿਰਮਲ ਰਿਸ਼ੀ। ਤੈਨੂੰ ਰਿਵਾਲਵਰ ਲੈ ਦੇਣਾ।
ਓਏ, ਇਹ ਤਾਂ ਨਿਰਮਲ ਰਿਸ਼ੀ ਤੋਂ ਵੀ ਕੱਬੀ ਆ। ਅਸੀਂ ਤੇ
ਕਹਿ ਕਹਿੰਦੀ ਤੈਨੂੰ ਗੱਲ ਸੁਣ, ਜਿਹੜੇ ਕੋਈ ਚੂੰਚ ਕਰ ਠਾ ਬ- ਤਾਂ ਨੂੰ ਕੱਢਣਾ ਇੱਕ ਵਾਰ ਫਾਇਰ।
ਮਾਰ
ਅਸੀਂ ਕਿੱਦਾਂ ਟਾਈਮ ਕੱਢਿਆ ਮਹਾਰਾਜ ਜਾਣਦਾ, ਮਹਾਰਾਜ ਜਾਣਦਾ।
ਮੈਂ ਕਿ ਦੇਖਾ ਇਹ ਟਾਈਮ ਇਹਨੇ ਕਹਾ
ਸਾਬੀ, ਇੱਥੇ ਚਾਰਜਰ ਪਿਆ, ਪਾਵਰ ਬੈਂਕ ਫੜਾਈ, ਮੇਰਾ ਫੋਨ ਬੰਦ ਹੋਣ ਵਾਲਾ।
ਇੱਕ ਇੱਕ ਫਾ-
ਨਹੀਂ।
ਮੈਂ
ਫਾਇਰ ਨਾ ਤਾਂ ਨੂੰ ਕੱਢਣ, ਠਾਹ ਦੇਣੀ, ਸਾਰੇ ਭੱਜ ਜਾਣੇ ਦੇ।
ਹੂੰ, ਕੱਢਣਾ ਫੈਰ ਹੋਰ ਨਹੀਂ ਕੋਹ ਨਾਲੇ।
ਹਾਂ
ਉਹ ਬੱਲੇ, ਉਹ ਬੱਲੇ ਬੱਲੇ।
ਹੈ ਉਹ ਬੱਲੇ ਓਏ, ਉਹ ਮੈਂ ਨਹੀਂ ਕਿਸੇ ਤੋਂ ਡਰਦੀ ਡਰਦੀ।
ਆਪਣਾ ਮੈਂ ਬੀਬੀ ਘੱਟ ਦੇ।
ਮੈਂ ਡਰਾਵੇ ਨਾ, ਮੈਂ ਡਰਾਵੇ ਨਾ ਦੇ।
ਰੋਟੀ ਖਾ ਲੈ, ਰੋਟੀ ਰੋਟੀ ਖਾ ਲਾ। ਠੀਕ ਆ, ਉਹੀ ਡਰ ਜਾਂਦੇ ਆ ਤੇ ਤੋਂ ਉਹੀ ਡਰ ਜਾਂਦੇ ਆ।
ਇੱਥੇ ਪਿਆ ਪਾਵਰ ਬੈਂਕ।
ਇਹ ਦਬਣ ਵਾਲੇ ਹੈ ਨਹੀਂ ਆ, ਇਹ ਧਾਮੀ ਹੋਰ ਆ।
ਹੂੰ ਮੈਂ ਜਾਣਦੀ ਹਾਂ ਧਾਮੀਆਂ ਨੂੰ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਮੈਂ ਕੌਣ ਆ ਪਤਾ?
ਕੀ ਆ ਤੂੰ?
ਤੇ ਕੀ ਤੂੰ ਕੀ ਹੈ?
ਚੁੱਪ ਕਰ ਜਾ।
ਮੇਰੀ ਮਾਂ ਅੱਜ ਥੋੜੀ ਜਿਹੀ ਤੇ ਤੈਨੂੰ ਦੱਸ ਦੇਣਾ ਸੀ ਅੱਜ ਉਹਨੇ।
ਨਹੀਂ, ਮਾਂ ਤੇਰੀ ਨੇ ਮੈਨੂੰ ਮੈਨੂੰ ਕਦੀ ਨਹੀਂ ਕੁਛ ਕਹਿ ਸਕਦੀ ਉਹ।
ਆ ਦੇਖਿਆ ਕਿੱਡੀ ਮਤ
ਮੈਂ ਉਹ ਉਹਨੂੰ ਪਤਾ ਹੈ ਵੀ ਅਸੀਂ ਸੱਸ ਆ, ਮੈਨੂੰ ਕਹਿ ਕੁਛ ਮੈਨੂੰ ਨਹੀਂ
ਹਾਂ,
ਕਿਆ ਆਓ ਪਿਆਰ ਲੱਲਾ ਤੋਂ ਪਿਆਰ
ਕਹਿ।
ਉਹਦੀ ਤੇ ਹਮਾਇਤ ਆ, ਯਾਰ, ਉਹਦੀ ਤੇ ਹਮਾਇਤ ਆ ਮੈਨੂੰ।
ਆ, ਉਹ ਲੈ ਉਹ ਬੀਬੀ ਪਿਆਰ ਹੀ ਨਹੀਂ ਲਿਆ ਤੇਰਾ, ਇਦਾਂ ਹੀ ਚੱਲ ਗਈ।
ਪਿਆਰ ਲੱਗੀ ਦੇਣ, ਪਤਾ ਚੱਲ ਗਈ ਹੈ ਪਿਆਰ ਮੈਂ ਹੱਥ ਲੱਗੀ ਦੇਣ ਤੇ।
ਓਏ ਹੋਏ ਦੇਖਿਆ ਇਹ ਇਹ ਤੂੰ ਦੇਖਿਆ ਨਹੀਂ ਤੈਨੂੰ, ਓਏ ਆਕੜ ਕਰਕੇ ਚੱਲ ਗਈ।
ਨਹੀਂ, ਉਹਨੇ ਦੇਖਿਆ ਨਹੀਂ ਮੈਨੂੰ। ਨਹੀਂ, ਉਹਨੇ ਦੇਖਿਆ ਉਹ ਲੈ, ਉਹ ਨਹੀਂ ਆਕੜ ਕਰ ਸਕਦੀ ਮੇਰੇ ਨਾਲ।
ਤੈਨੂੰ ਕੀ ਜਾਣਦੀ ਉਹ? ਤੈਨੂੰ ਤੇ ਜਾਣਦੀ ਕੁਛ ਨਹੀਂ ਉਹ।
ਉਹਨੇ ਮੈਨੂੰ ਸਾਂਭਣਾ, ਉਹਨੇ ਮੈਨੂੰ ਦੇ ਦੇਣਾ ਹੈ।
ਹਾਂ ਦੇਖਿਆ
ਹੂੰ, ਮੈਂ
ਉਹਨੇ ਸਾਂਭਣਾ,
ਕਹ ਤੇਰੇ ਤੇ ਤੁਹਾਨੂੰ ਕੋਈ
ਤਿੰਨ ਵਾਰ ਦਿਹਾੜੀ ਦਾ ਫੁੱਦੂ
ਉਹਨੂੰ ਮੇਰੇ
ਉਮੀਦ ਹੀ ਨਹੀਂ ਆ।
ਮੇਰੇ ਯਾਰ, ਇਹ ਮਤਲਬ ਬੁੱਢੀ ਆ ਮਤਲਬ।
ਗਾੜੀ ਬੋਲ ਸਕਦਾ।
ਤਿੰਨ ਵਾਰੀ।
ਉਹਨੂੰ ਪਤਾ ਹੈ।
ਚਾਹ ਫੜ ਲਾ, ਮੈਨੂੰ ਗੁੱਸਾ ਨਾ ਚੜਾ, ਚਾਹ ਫੜ ਲਾ।
ਮੈਂ ਕੱਪ ਨਾਲ ਨਹੀਂ ਪੀਂਦੀ ਹੁੰਦੀ, ਮੈਂ ਗਲਾਸ ਨਾਲ ਪੀਂਦੀ।
ਆਪ ਦੇਖਿਆ ਨਖਰੇ ਤੇ ਮੈਂ ਕੱਪ ਨਾਲ ਕੀ ਕੱਪ ਤੈਨੂੰ ਚੁੱਭਦਾ ਆ?
ਨਹੀਂ, ਮੈਨੂੰ ਆਉਣੀ ਆਉਣੀ ਨਹੀਂ ਪੀਣੀ
ਕੱਪ ਮੇਰਾ ਆ।
ਕੱਪ ਮੇਰਾ ਆ।
ਕੱਪ ਨਾਲ,
ਪੀਣੀ ਨੂੰ ਬੱਬੀ ਸਾਨੂੰ ਨਾ ਦੁਖੀ ਕਰਿਆ ਕਰ ਇੰਨਾ ਨਾ
ਮੈਂ ਗਲਾਸ ਨਾਲ।
ਆ ਤੇਰੇ ਬੂਟ ਆ ਨਾ,
ਨਾ ਸਾਨੂੰ। ਉਹ ਡੈਡੀ ਨੇ ਮੇਰੇ ਬੂਟ ਪਾ ਲਏ ਈ ਉਹ ਆਹ ਦੇ ਕਿਦਾਂ ਹੱਸਦੀ ਆ।
ਡੈਡੀ ਕਿਹਦਾ ਹੈ? ਹੈਂ?
ਆਹ ਦੇ ਇਹਨੂੰ ਕਿੱਡਾ ਗੁੱਸਾ ਚੜਦਾ ਇਹਨੂੰ ਦੇਖ।
ਰਾਮ ਦੇ ਡੈਡੀ ਕਿਹਦਾ?
ਨਹੀਂ ਪਾਉਣ ਦੇਣੇ ਮੈਂ, ਮੇਰੀਆਂ ਚੀਜ਼ਾਂ ਆ,
ਕਿਉਂ ਨਹੀਂ ਪਾਉਂਦੇ ਨੇ? ਤੂੰ ਬਹੁਤ ਲਗਾ, ਤੂੰ ਕਿੱਥੋਂ ਲਿਆਂਦੇ ਓਏ?
ਮੇਰੀਆਂ ਚੀਜ਼ਾਂ ਆ।
ਨਹੀਂ, ਕਿੱਥੋਂ ਲਿਆਂਦੀ ਹੈ ਤੂੰ?
ਇਹ ਕੈਨੇਡਾ ਵਾਲੇ ਬੂਟ ਆ।
ਇਸ ਘਰ ਦੇ ਵਿੱਚ ਜਿਹੜੀ ਚੀਜ਼ ਆ ਮੇਰੀ ਆ।
ਤੇਰੀ ਕਿੱਦਾਂ ਹੋਏ ਸਾਲਿਆ, ਕਿੱਦਾਂ ਤੈਨੂੰ ਦੱਸਾਂ ਮੈਂ ਕੀ ਤੇਰੀ ਤੇਰੀ ਗੱਲ।
ਚਲੋ ਬਾਹਰ ਨਿਕਲੋ ਦੋਨੇ ਜਾਣੇ, ਚਲੋ ਚਲੋ ਚਲੋ।
ਹੈਂ, ਉਹ ਬੱਲੇ ਬੱਲੇ ਬੱਲੇ, ਉਹ ਜੰਮ ਤਾਂ ਲੈ।
ਇਹਨੂੰ ਕਿੱਡਾ ਦੁੱਖ ਹੁੰਦਾ, ਮੈਂ ਨਹੀਂ ਪਾਉਣ ਦੇਣੇ ਬੂਟ, ਮਹਿੰਗੇ ਬੂਟ ਆ।
ਕਿਉਂ ਨਹੀਂ ਪਾਉਂਦਾ? ਪਾਓ ਜਿਹੜਾ ਮਰਜ਼ੀ ਪਾ, ਮੈਂ ਕਹਿੰਦੀ ਤੈਨੂੰ, ਪਾ ਜਿਹੜਾ ਮਰਜ਼ੀ।
ਇਹ ਬੀਬੀ ਦੇ ਆਖੇ ਲੱਗ ਕੇ ਨਾ ਪਾ ਲਿਓ ਕਿਤੇ, ਮੈਂ ਹੁਣੇ ਲਹਾ ਦੇਣੇ ਆ।
ਮੈਂ ਕਿਹਾ ਮੈਂ ਕਿਹਾ ਲਹਾ ਕੇ ਦੱਸ, ਲਹਾ ਲਹਾ ਲਾ, ਤੇਰੇ ਜ਼ੋਰ ਤੇ ਲਹਾ।
ਲਹਾਵਾਂ ਵੇਖ ਲਾ, ਲਹਾਵਾਂ ਫੇ ਲਾਓ ਬੂਟ।
ਹੈਂ, ਲੈ ਮੈਂ ਕਿਹਾ ਲਾਏਗਾ ਤਾਂ ਓਏ ਲਾਈ ਨਾ, ਛਿੱਤਰ ਖਾਏਗਾ ਤੂੰ ਵੀ।
ਲਾ ਦਈਏ ਜੀ।
ਹੈਂ, ਜੇ ਲਾਏ ਤਾਂ ਹੈਂ, ਬੂਟੇ ਦੇ
ਬੜਾ ਦੁਖੀ
ਭਰਾਵਾ, ਮੈਂ ਨਹੀਂ ਲਾਉਣੇ, ਛਿੱਤਰ ਖਾਣ ਦੇ ਨਾਲੋਂ ਬਿਹਤਰ ਹੈ ਨਾ।
ਨਹੀਂ ਲਾਉਣੇ, ਨਹੀਂ ਲਾਉਣੇ ਬੂਟ।
ਨਹੀਂ ਲਾਏ ਮੈਂ, ਛਿੱਤਰ ਥੋੜੇ ਖਾਣੇ ਆ।
ਆਹੋ, ਬਸ ਨਹੀਂ ਲਾਉਣੇ, ਨਹੀਂ ਲਾਉਣੇ।
ਆ ਬੜੀ ਬੀਬੀ, ਇਹ ਇਹ ਨਹੀਂ ਇਹ ਗੱਲ ਚੱਲਣੀ ਘਰ 'ਚ।
ਮੇਰੀ ਚੱਲਣੀ ਆ। ਨਾਮ ਦੇ ਦਿਆ, ਮੈਨੂੰ ਬੁਲਾ ਲਾ, ਮੇਰਾ ਸਿਰ ਤੋੜ ਲਾ ਪਿਆ। ਨਾਮ ਦੇ ਦਿਆ, ਚੱਲ ਕੁੱਤਿਆ।
ਮੈਨੂੰ ਸੱਚੀ ਹਾਸਾ ਆ ਜਾਂਦਾ ਬੀਬੀ।
ਹੁਣ ਹੁਣ ਕਹੀ ਤੂੰ ਮੁੜ ਕੇ ਵੀ ਏਦਾਂ ਕਰਤਾ ਉਦਾਂ ਕਰ, ਨਹੀਂ ਕਰਦੀ ਮੈਂ।
ਕਰੇਂਗੀ ਨਹੀਂ ਤੂੰ?
ਹੈਂ, ਹੁਣ ਹੁਣ ਇਹਦੀ ਜੇਬ ਹੋ ਗਈ ਨਾ ਫੁੱਲ, ਇਹ ਹੁਣ ਇਹ
ਓਏ
ਹਾਂ, ਗੱਲ ਆ ਆ
ਭੁੱਲ ਗਿਆ, ਭੁੱਲ ਗਿਆ ਨਾ ਉਹਨਾਂ ਦਾ, ਭੁੱਲ ਗਿਆ ਹੁਣੇ, ਭੁੱਲ ਗਿਆ ਹੈਂ, ਹੁਣੇ ਭੁੱਲ ਗਿਆ ਹੁਣੇ।
ਤੇਰੀ ਵੀ ਫੋਲੀ ਆ, ਤੂੰ ਕਿਹੜੀ ਘੱਟ ਹੈ? ਤੇਰੇ ਕੋਲ ਕਹ, ਮੇਰੇ ਕੋਲ ਕਿਹੜਾ ਘੱਟ ਹੈ?
ਬੀਬੀ ਤੇਰੇ ਹੀ ਆ ਸਾਰੇ, ਗੱਲ ਕਰ ਕਿੰਨੇ ਚਾਹੀਦੇ ਆ ਤੈਨੂੰ?
ਓਏ ਓਏ, ਦੇਣ ਬੜਾ ਔਖਾ, ਬਹੁਤ ਔਖਾ ਹੈ।
ਗੱਲਾਂ ਨਾਲ ਹੀ ਹੈ ਇਹ, ਗੱਲਾਂ ਦਾ ਕੜਾਹ ਬਣਾਉਂਦਾ ਹੈ ਨਾ।
ਇਹ ਗੱਲਾਂ ਨਾਲ ਹੀ, ਗੱਲਾਂ ਨਾਲ ਦੇਣ ਬਹੁਤ ਔਖਾ ਹੈ। ਮੈਂ ਕਿਹਾ ਦੋ ਤਿੰਨ ਵਾਰ ਮਿਲੇ ਪੰਜ ਰੁਪਏ।
ਤੇਰੇ ਹੱਥ ਤੇ ਰੱਖ ਦੇਣੇ ਸਾਰੇ,
ਨਹੀਂ ਨਹੀਂ, ਭਾਵੇਂ ਮੇਰੇ ਕੋਲ ਲੱਖਾਂ ਹੋਣ,
ਉਧਰ ਵੀ ਕੋਈ ਮਸਲਾ ਆਇਆ ਕੋਈ
ਮੈਂ ਦਊਂਗਾ ਤੈਨੂੰ, ਸਾਰੇ ਦੇ ਦੇਣੇ ਐਤਕੀ, ਸਾਰੇ ਦੇ ਦੇਣੇ ਐ ਤੇ ਤੂੰ ਮਤਲਬ
ਮੈਂ ਜਾਣਾ ਕਿੱਥੇ ਲੈ ਕੇ ਤੁਹਾਨੂੰ ਦੇ। ਮੈਂ ਜੇ ਗਿਣ ਕੇ ਦੱਸਾਂ ਨਾ ਤਾਂ ਲੱਖ ਰੁਪਏਆ ਮੈਂ ਤੁਹਾਨੂੰ ਦੇ ਚੁੱਕੀ ਹਾਂ।
ਬੀਬੀ ਹਟ ਜਾ।
ਓਏ ਮੇਰੇ ਗਾੜੀ ਨਾ ਬੋਲੀ, ਮੇਰੀਆਂ ਲੱਖਾਂ ਨੂੰ ਕੱਢੀ।
ਅੰਦਰ ਵੀ ਮਸਲਾ ਕੋਈ ਹੱਲ
ਸ੍ਰੀ ਅਕਾਲ ਕਹਿ ਦੇ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਾਡਾ ਸ਼ੁਕਰ ਮੇਲਾ ਦੇਖੋ ਜੀ, ਦੇਖੋ।
ਕਹਿ ਚੜ੍ਹਦੀ ਕਲਾ ਚ ਰਹੋ, ਮਹਾਰਾਜ ਤੰਦਰੁਸਤੀਆਂ ਰੱਖੇ ਤੁਹਾਨੂੰ।
ਚੜ੍ਹਦੀ ਕਲਾ ਚ ਰਹੋ ਮਹਾਰਾਜ, ਤੰਦਰੁਸਤੀ ਰੱਖੇ, ਲੰਮੀਆਂ ਉਮਰਾਂ ਕਰੇ ਮਹਾਰਾਜ।
ਜਨਮ ਅਸ਼ਟਮੀ ਵਾਲਾ ਮੇਲਾ ਦੇਖੋ ਅੱਜ।
ਹਾਂ,
ਕਹ ਜਨਮ ਅਸ਼ਟਮੀ ਦਾ ਮੇਲਾ ਦੇਖੋ ਨੌਸ਼ਹਿਰੇ ਵਾਲਿਓ,
ਆ ਜਨਮ ਜਨਮ ਅਸ਼ਟਮੀ ਦਾ ਮੇਲਾ ਦੇਖੋ ਕੇ ਸਾਡੇ ਸਾਡੇ
ਹੂੰ ਸਾਡਾ ਪਿੰਡ ਹੈਗਾ ਨੌਸ਼ਹਿਰਾ ਪੱਤਣ
ਨੌਸ਼ਹਿਰੇ ਵਾਲਿਓ।
ਨੌਸ਼ਹਿਰੇ ਅੱਜ ਬੜਾ ਮੇਲਾ ਭਾਰਾ।
ਤੇ ਬੀਬੀ ਸਾਡੀ ਨੌਸ਼ਹਿਰੇ ਪੱਤਣ ਦੇ ਵਿੱਚ ਬੈਠੀ। ਜੇ ਕਿਸੇ ਨੇ ਮਿਲਣ ਆਉਣਾ ਹੋਏ ਮੇਰੀ ਬੀਬੀ ਨੂੰ ਤਾਂ ਜਿੰਨੇ ਭਰਾ ਮੈਸੇਜ ਕਰਦੇ ਆ ਸਕਦੇ ਆ।
ਆ ਸਕਦੇ ਆ,
ਸਾਡੀ ਬੀਬੀ ਤੁਹਾਨੂੰ ਫੁੱਲ ਪਿਆਰ ਦਊਗੀ। ਬੀਬੀ ਸਾਡੀ ਕੋਲ ਬਹੁਤ ਦੁਆਵਾਂ ਆ।
ਜਿਹਲੇ ਮਰਜ਼ੀ, ਜਿਹਲੇ
ਪੁੱਛ ਕੇ ਜੋ ਆਉਣਾ ਇਹਨਾਂ ਦੇ ਗਲ ਪੈ ਜੇ ਆਉਂਦੇ ਕਿਸੇ ਦੇ।
ਆ ਜਿਹੜੇ ਮੰਨੇ ਨੇ ਬੀਬੀ ਸਾਡੀ ਦਾ ਸੁਭਾਅ ਬੜਾ ਨਿੱਘਾ ਆ।
ਜਿਹਲੇ ਮਰਜ਼ੀ ਆਓ, ਜਿਹਲੇ ਮਰਜ਼ੀ ਆਓ। ਪਰ ਏਦਾਂ ਆ, ਜੇ ਤਾਂ ਮੇਰੀ ਨੂੰਹ ਘਰ ਹੋਏ ਫਿਰ ਸਾਡੀ ਤੁਹਾਡੀ ਫੁੱਲ ਸੇਵਾ।
ਹਾਂ,
ਜੇ ਨਾ ਤਾਂ ਕੋਈ ਆਪੇ ਚਾਹ ਬਣਾ ਕੇ ਪੀ ਲੈ।
ਫਿਰ
ਤੇ ਆਪੇ ਚਾਹ ਬਣਾ ਕੇ ਪੀ ਲਿਓ ਜੇ ਨੋ ਨਾ ਘਰ ਹੋਈ, ਨਹੀਂ ਤਾਂ ਲੈ ਕੇ ਆਇਓ।
ਫਿਰ ਫਿਰ ਨਹੀਂ ਤਾਂ ਥਰਮੋਸ ਲੈ ਕੇ ਆਇਓ ਨਾਲ।
ਕਿਉਂ ਬੀਬੀ, ਸੱਚੀ ਗੱਲ ਪੱਧਰਾ ਰਾਹ ਆ।
ਪੱਧਰੀ ਰਾਹ।
ਜੇ ਤੁਹਾਡੀ ਨੋ ਇੱਥੇ।
ਮੈਂ ਮੈਂ ਵੀ ਬੈਠੀ ਹਾਂ, ਮੈਂ ਹੁਣ ਬਣਾ ਨਹੀਂ ਸਕਦੀ।
ਹਾਂ ਹਾਂ
ਜੇ ਜੇ ਮੇਰੀ ਨੂੰਹ ਹੋਵੇ ਤਾਂ ਫੁੱਲ ਸੇਵਾ, ਤੇ ਜੇ ਉਹ ਨਾ ਘਰ ਹੋਵੇ ਤੁਸੀਂ ਬਣਾ ਕੇ ਆਪੇ ਪੀ ਸਕਦੇ।
ਹਾਂ ਆ ਬੀਬੀ ਨੇ ਦੇਖਾ ਆਪਣੇ ਸਭ ਨੌ ਦੀ ਤਾਰੀਫ ਕਰਤੀ ਮੰਮੀ ਨੇ, ਪਰ ਮੇਰੀ
ਸਭ ਕੁਝ ਅੰਦਰ ਰਸੋਈ 'ਚ ਸਭ ਕੁਝ ਪਿਆ।
ਹਾਂ, ਨੂੰ ਆ ਤੇ ਫੁੱਲ ਸੇਵਾ, ਨਹੀਂ
ਮਨਪ੍ਰੀਤ ਨਹੀਂ ਆਊਗੀ, ਉਹ ਨਹੀਂ ਆਊਗੀ।
ਉਹ ਉਹਨੇ ਕਿੱਥੇ ਆਉਣਾ?
ਤੇ ਗੁੱਲ ਸੇਵਾ।
ਉਹਨੇ ਉਹਨੂੰ ਨਹੀਂ ਇਹੋ ਜਿਹੀ ਪਰਵਾਹ ਕੋਈ, ਉਹ ਨਹੀਂ ਆਸਾ। ਉਹ ਕਿੱਥੇ ਆਉਣ ਡਈ? ਉਹ ਉਹ ਸਾਡੇ ਵਰਗੇ ਨੂੰ ਕੀ ਜਾਣ।
ਬੀਬੀ ਹਟ ਜਾ।
ਓਏ ਆਖੇ ਲੱਗ ਜਾ। ਵਾਹਿਗੁਰੂ ਲੱਭ ਜੂ, ਮੈਂ ਲੱਭਾਂਗੇ, ਲੱਭ ਜਾਊ, ਲੱਭ ਜਾਊ, ਲੱਭ ਜਾਊ।
ਲਵ you. ਮੈਸੇਜ ਪੜ੍ਹਦੇ ਮਾੜੇ ਜੇ। ਆਪਾਂ ਉਹਨਾਂ ਦੇ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਾਂ ਨੂੰ ਮੈਸੇਜ ਕੀਤੇ ਆ, ਹਨਾ।
ਅੱਛਾ
ਪਹਿਲਾ ਮੈਸੇਜ ਆਇਆ ਗੁਰਮੀਤ ਸਿੰਘ ਦਾ, ਅੰਮ੍ਰਿਤ ਵੀਰੇ ਅੱਜ ਮੂਡ ਬਹੁਤ ਖਰਾਬ ਸੀਗਾ, ਤੁਹਾਡਾ ਵਲੌਗ ਦੇਖ ਕੇ ਮਨ ਖੁਸ਼ ਹੋ ਗਿਆ ਕਹਿੰਦੇ, ਧੰਨਵਾਦ ਜੀ।
ਅੱਛਾ, ਹਾਂ, ਸ਼ੁਕਰ ਹੈ। ਧੰਨਵਾਦ ਜੀ, ਧੰਨਵਾਦ,
ਸਰਿੰਦਰ ਕੌਰ ਨੇ ਕਿਹਾ ਬੀਬੀ ਜੀ ਬਹੁਤ ਵਧੀਆ ਗੱਲਾਂ ਕਰਦੇ ਆ।
ਧੰਨਵਾਦ ਜੀ,
ਤੇ ਮਾਨ ਸਾਹਿਬ ਕਹਿੰਦੇ ਦਾਦੀ ਪੋਤੇ ਦੀ ਜੋੜੀ ਬਹੁਤ ਸੋਹਣੀ ਆ। ਤੇ ਅਮਨ ਕਹਿੰਦਾ ਲਵ you ਬੀਬੀ ਜੀ ਬਹੁਤ ਬਹੁਤ ਵਧੀਆ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ,
ਮਨਪ੍ਰੀਤ ਬੈਂਸ ਨੇ ਵੀ ਦਿਲ ਭੇਜੇ ਆ।
ਧੰਨਵਾਦ,
ਸਰਬਜੀਤ ਧਾਲੀਵਾਲ ਕਹਿੰਦੇ ਬੀਬੀ ਜੀ ਗੋਡ ਬਲੈਸ you. ਠੀਕ ਹੈ ਜੀ, ਧੰਨਵਾਦ ਸਰਬਜੀਤ ਜੀ, Love you.
ਧੰਨਵਾਦ ਜੀ। Love you, love you, love you.
Jasvir Kaur ਕਹਿੰਦੇ ਬੀਬੀ ਜੀ ਬਹੁਤ ਵਧੀਆ ਲੱਗਦਾ ਵਲੌਗ ਤੁਹਾਡਾ।
ਧੰਨਵਾਦ ਜੀ, ਧੰਨਵਾਦ,
ਤੇ ਪ੍ਰਭਦੀਪ ਸਿੰਘ ਕਹਿੰਦੇ ਬੀਬੀ ਫੁੱਲਾਂ ਵਾਲਾ ਸੂਟ ਪਾ ਕੇ ਹੀਰਨ ਬਣ ਗਈ ਆ।
ਧੰਨਵਾਦ ਜੀ ਤੁਹਾਡਾ, ਧੰਨਵਾਦ,
ਯੂਕੇ ਜਸਵੀਰ ਕੌਰ ਕਹਿੰਦੇ ਬਹੁਤ ਵਧੀਆ ਪਰਿਵਾਰ ਤੁਹਾਡਾ।
ਧੰਨਵਾਦ ਜੀ।
ਸਤਵੀਰ ਕੌਰ ਕਹਿੰਦੇ ਸਾਡੀ ਬੀਬੀ ਵੀ ਨਹੀਂ ਦੇਣ ਦਿੰਦੀ ਪੁਰਾਣੇ ਕੱਪੜੇ।
ਹਾਂ, ਅੱਛਾ, ਆਹੋ ਆਹੋ।
ਕੱਲ ਵਲੌਗ ਬਣਾਉਂਦੇ ਸੀ ਨਾ ਪੁਰਾਣੇ। ਤੇ ਹਾਂ ਤੇ ਦਲਜੀਤ ਕੌਰ ਕਹਿੰਦੇ ਆ ਨਾਈਸ ਬ੍ਰਦਰ ਐਂਡ ਬੀਬੀ ਜੀ love you, love you ਜੀ, ਲਵ you.
ਧੰਨਵਾਦ ਜੀ, ਧੰਨਵਾਦ, ਧੰਨਵਾਦ। Love you, love you, love you.
ਜੀ ਕੇ ਕਹਿੰਦੇ ਆਂਟੀ ਤੇ ਬੀਬੀ ਜੀ ਦੀ ਨੋਕ ਝੋਕ ਬਹੁਤ ਵਧੀਆ ਲੱਗਦੀ ਆ।
ਵਾਹਿਗੁਰੂ ਵਾਹਿਗੁਰੂ, ਧੰਨਵਾਦ ਜੀ, ਧੰਨਵਾਦ।
ਤੇ ਕਾਰਜ ਸਿੰਘ ਕਹਿੰਦੇ ਬੀਬੀ ਜੀ ਸਤਿ ਸ੍ਰੀ ਅਕਾਲ, ਸੂਟ ਬਹੁਤ ਵਧੀਆ ਲੱਗਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਕਿਆ ਬਾਤ ਆ ਜੀ। ਕਮਲਪ੍ਰੀਤ ਕੌਰ ਕਹਿੰਦੇ ਬੀਬੀ ਜੀ love you.
Love you ਜੀ, ਲਵ you.
Balwinder Kaur ਕਹਿੰਦੇ ਅਮਰਤ ਬੀਬੀ ਜੀ ਨੂੰ ਹਰ ਰੋਜ਼ ਦੋ ਮਿੰਟ ਦਰਸ਼ਨ ਕਰਵਾ ਦਿਆ ਕਰ ਸਾਡੇ ਨਾਲ। ਦੋ ਰੋਜ਼ ਕਰਾ ਦੀ ਦੇ ਜੀ, ਬੀਬੀ ਦੇ ਰੋਜ਼ ਦਰਸ਼ਨ ਕਰਾਈ ਦੇ ਤੁਹਾਨੂੰ ਆਪਾਂ।
ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਤੇ ਸਾਬੀ ਕੌਰ ਕਹਿੰਦੇ ਲਵ you ਬੀਬੀ ਜੀ ਤੇ ਆਂਟੀ ਜੀ ਨੂੰ ਵੀ ਲਵ you.
Love you, love you. ਲੱਭਣ ਚਲੇ ਲੱਭ ਜਾਊਗਾ।
ਇਹ ਲੱਭਣ ਚੱਲ ਗਿਆ, ਲੱਭ ਜੂਗਾ।
ਲੱਭ ਜੂਗਾ। ਸ਼ਨਾਜਪ੍ਰੀਤ ਕਹਿੰਦੀ ਵੈਰੀ ਨਾਈਸ ਬੀਬੀ ਜੀ, ਧੰਨਵਾਦ ਜੀ।
ਹਾਂ, ਧੰਨਵਾਦ ਜੀ, ਧੰਨ
ਆਰਵ ਕਨਵਰ ਕਹਿੰਦੇ ਵੀਰ ਜੀ ਬੀਬੀ ਬਿਲਕੁਲ ਸਹੀ ਕਿਹਾ ਬੀਬੀ ਜੀ ਨੇ, ਵੀਹ ਸਾਲ ਜਵਾਨ ਹੋ ਗਏ, ਸੂਟ ਆਹ ਇੰਨਾ ਸੋਹਣਾ ਆ।
ਧੰਨਵਾਦ ਜੀ, ਧੰਨਵਾਦ।
ਲੈ ਦੇਖਿਆ, ਤੂੰ ਕਹਿੰਦੀ ਸੂਟ ਨਹੀਂ ਸੋਹਣਾ, ਸੂਟ ਕਿੰਨਾ ਸੋਹਣਾ ਆ। ਇਹ ਮੇਰੀ ਘਰ ਦੀ ਦੀ ਇਹਨੇ ਕਰਨੀ ਨਹੀਂ ਹੁੰਦੀ, ਇਹਨੇ ਸੂਟ ਤੇ ਬੜਾ ਸੋਹਣਾ ਆ।
ਧੰਨਵਾਦ ਜੀ, ਧੰਨਵਾਦ। ਹੈਂ, ਹੁਣ ਤਾਂ ਕਰਦੇ ਕਰਦੇ ਉਹ ਤਾਂ ਹੁਣ ਏਦਾਂ ਹੀ ਆ।
ਠਹਿਰ ਜਾ ਜਰਾ। ਇੱਧਰ ਦੇਖਿਆ ਦੇਖਿਆ ਦੇਖਿਆ।
ਨਹੀਂ ਨਹੀਂ, ਮੈਂ ਉਹਨੂੰ ਨਹੀਂ ਮਾੜਾ ਕਹਿੰਦੀ।
ਮਨਿੰਦਰ ਕੌਰ ਕਹਿੰਦੇ ਵੈਰੀ ਨਾਈਸ ਬੀਬੀ ਜੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਭੁਪਿੰਦਰ ਕਹਿੰਦੇ ਆ ਬੀਬੀ ਬਹੁਤ ਕਿਊਟ ਆ, ਮਜ਼ਾ ਆ ਜਾਊਗਾ ਸਾਨੂੰ ਤਾਂ, ਮਜ਼ਾ ਆ ਜਾਂਦਾ ਸਾਨੂੰ ਤਾਂ।
ਧੰਨਵਾਦ ਜੀ, ਧੰਨਵਾਦ। ਧੰਨਵਾਦ ਜੀ, ਧੰਨਵਾਦ।
ਅਮਰਤ ਅਮਰਤਪ੍ਰੀਤ ਕੌਰ ਕਹਿੰਦੇ ਬੀਬੀ ਜੀ ਇਹ ਸੂਟ ਬਹੁਤ ਜਚਿਆ ਤੁਹਾਨੂੰ। ਆਏ ਹਾਏ ਹਾਏ, ਕਿਉਂ ਲੈ ਹੁਣ ਤੂੰ ਤੇ ਕਹਿ ਦੇਂਗੀ, ਹੁਣ ਮਨਪ੍ਰੀਤ ਨੂੰ ਦੇਖ ਕੇ ਹੋਰ ਖੁਸ਼ ਹੋਣਾ ਹੁਣ।
ਧੰਨਵਾਦ ਜੀ। ਨਾ ਨਾ, ਨਹੀਂ ਨਹੀਂ, ਉਹ ਤਾਂ ਉਹ ਤਾਂ ਉੱਦਾਂ ਹੀ ਕਰੀਦਾ ਵੀ ਹੁਣ ਉੱਦਾਂ ਹੀ ਕਰੀਦਾ।
ਦੇਖਿਆ ਮੇਰੀ ਘਰ ਵਾਲੀ ਦੀਆਂ ਤਾਰੀਫਾਂ ਹੁੰਦੀਆਂ ਕਿ ਨਹੀਂ? ਮਨਿੰਦਰ ਕੌਰ ਕਹਿੰਦੇ ਬੀਬੀ ਜੀ ਸੂਟ ਬਹੁਤ ਸੋਹਣਾ ਆ।
ਵਾਹ ਬਈ ਵਾਹ,
ਰੁਪਿੰਦਰ ਧਾਲੀਵਾਲ ਕਹਿੰਦੇ ਬੀਬੀ ਜੀ ਦਾ ਬਹੁਤ ਸੋਹਣਾ ਸੂਟ ਆ। ਕਿੰਨੇ ਦੇਖ ਲਾ ਕਿੰਨੇ ਜਣੇ ਨੇ ਕਿਹਾ।
ਧੰਨਵਾਦ ਜੀ। ਇਹ ਆਹ ਸੂਟ ਸੋਹਣਾ ਤੁਹਾਨੂੰ ਲੱਗਾ ਹੈ।
ਕਿਰਨਦੀਪ ਕੌਰ ਕਹਿੰਦੇ ਸੋ ਸਵੀਟ।
ਧੰਨਵਾਦ,
ਗਗਨਪ੍ਰੀਤ ਕਹਿੰਦੇ ਧਾਮੀ ਸਾਹਿਬ ਦੋ ਦਿਨ ਵਲੌਗ ਨਹੀਂ ਆਇਆ, ਸਾਡਾ ਦਿਲ ਨਹੀਂ ਲੱਗਾ।
ਧੰਨਵਾਦ ਜੀ, ਧੰਨਵਾਦ।
ਰੋਜ਼ ਆਊ ਕਰੂਗਾ, ਦੋ ਦਿਨ ਉਹ ਕਿਸੇ ਕਾਰਨ ਕਰਕੇ ਨਹੀਂ ਆਇਆ ਸੀਗਾ।
ਰੋਜ਼ ਆਏ ਉਹ ਫਿਰ ਹੁਣ ਜਿਹਦੀ ਕਿੱਦਾਂ ਦੀ ਇਹ ਗੱਲ ਬਣ ਗਈ।
ਅਮਨਜੀਤ ਕੌਰ ਕਹਿੰਦੇ ਆਂਟੀ ਜੀ ਨੂੰ ਅੱਜ ਦੇ ਵਲੌਗ 'ਚ ਮਿਸ ਕੀਤਾ ਅਸੀਂ, ਕੱਲ ਆਂਟੀ ਜੀ ਵਲੌਗ 'ਚ ਨਹੀਂ ਨਾ ਆਏ ਤੇ ਕਹਿੰਦੇ ਅਸੀਂ ਬਹੁਤ ਯਾਦ ਕੀਤਾ।
ਧੰਨਵਾਦ ਜੀ। ਆਓ ਆਓ ਆਓ। ਧੰਨਵਾਦ ਜੀ, ਧੰਨਵਾਦ।
ਸੁਖਵੰਤ ਕੌਰ ਕਹਿੰਦੇ ਬੀਬੀ ਜੀ ਨੂੰ ਬਹੁਤ ਬਹੁਤ ਪਿਆਰ। ਇੰਸ ਇੰਸਟਾ ਫਲਾਵਰ ਕਹਿੰਦੇ ਲਵ you ਬੀਬੀ ਜੀ, ਲਵ you ਜੀ।
ਪਿਆਰ ਜੀ, ਤੁਹਾਨੂੰ ਵੀ ਪਿਆਰ ਮਹਾਰਾਜ ਜੀ। ਲਵ you ਜੀ, ਲਵ you, love you.
Manjeet Kaur ਨੇ ਦਿਲ ਭੇਜੇ ਆ ਤੁਹਾਨੂੰ, ਧੰਨਵਾਦ ਜੀ ਮਨਜੀਤ ਕੌਰ ਜੀ।
ਧੰਨਵਾਦ ਜੀ, ਧੰਨਵਾਦ ਜੀ, ਧੰਨ ਧੰਨਵਾਦ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਅਮਨਦੀਪ ਕਹਿੰਦੇ ਸੋਹਣਾ ਸੂਟ ਜੋ ਦੀਦੀ ਨੇ ਲਿਆ ਦਿੱਤਾ, ਧੰਨਵਾਦ ਅਮਨਦੀਪ ਜੀ।
ਉਹ ਤਾਂ ਉਹਨੇ ਦਿੱਤਾ ਗਿਆ।
ਪੋਤ ਨੌ ਨੇ।
ਹਾਂ
ਪ੍ਰਭਦੀਪ ਸਿੰਘ ਸਿੰਘ ਕਹਿੰਦੇ ਵੀਰੇ ਪਿੰਡ ਕਿਹੜਾ ਹੈ? ਪਿੰਡ ਆਪਣਾ ਨੌਸ਼ਹਿਰਾ ਪੱਤਣ ਆ ਵੀਰੇ, ਗੁਰਦਾਸਪੁਰ ਰੋਡ ਤੇ ਆ ਨੌਸ਼ਹਿਰਾ ਪੱਤਣ, ਮੁਕੇਰੀਆਂ ਸ਼ਹਿਰ ਤੋਂ ਜਿਹੜੇ ਗੁਰਦਾਸਪੁਰ ਨੂੰ ਜਾਓ, ਬਿਆਸ ਦਰਿਆ ਦੇ ਉੱਪਰ ਆਪਣਾ ਪਿੰਡ।
ਹਾਂ। ਆਓ ਭਾਵੇਂ ਰਾਤ ਆਓ, ਦਿਨ ਆਓ, ਤੁਹਾਡੇ ਲਈ ਦਰ ਖੁੱਲੇ ਆ।
ਹਾਂ ਲਓ ਜੀ ਦਰ ਖੁੱਲੇ ਆ। ਤੇ ਸੁੱਖ ਬਾਜਵਾ ਕਹਿੰਦੇ ਬੀਬੀ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਰਦਾਰ ਬੁਟੀਕ ਵਾਲੇ ਕਹਿੰਦੇ ਹਾਏ ਬੀਬੀ ਕਿੰਨੀ ਸੋਹਣੀ ਲੱਗ ਰਹੀ ਹੈ ਸੂਟ ਪਾ ਕੇ,
ਧੰਨਵਾਦ, ਬੜਾ ਪਸੰਦ ਕੀਤਾ ਸੂਟ।
ਬਹੁਤ ਪਸੰਦ ਕੀਤਾ ਸੂਟ, ਤੂੰ ਜੋ ਮਰਜ਼ੀ ਕਹਿ।
ਨਹੀਂ, ਮੈਂ ਨਹੀਂ ਕਹਿੰਦੀ ਕੁਛ ਵੀ।
ਅਮਨ ਕਹਿੰਦੇ ਬੀਬੀ ਮੈਂ ਤੁਹਾਨੂੰ ਮਿਲਣ ਆਉਂਗਾ
ਆਓ ਆਓ ਆਓ, ਭਾਵੇਂ ਰਾਤ ਆਓ, ਦਿਨ ਆਓ, ਅਗਲੇ ਮਰਜ਼ੀ ਆਓ ਜੀ।
ਜੀ, ਸਦਕੇ ਜੀ। ਫੈਸਲ ਜਾਨ ਇਹ ਪਾਕਿਸਤਾਨ ਤੋਂ ਆ ਫੈਸਲ ਜਾਨ, ਇਹ ਕਹਿੰਦੇ ਬੀਬੀ ਪਾਰੀ ਨਾ ਕਰੀ ਦੰਦੀ ਵੱਢ ਦੇ ਇਹਦੇ।
ਸਦਕੇ। ਹਾਂ। ਇਹ ਦਾੜੀ ਮੁੰਨੀ ਚ ਪਾਰੀ ਕਹਿੰਦਾ, ਮੈਂ ਨਹੀਂ ਇਹਦੀ ਦਾ ਪਾਰੀ ਕਰਨੀ।
ਆ ਸਿੰਮੀ ਜੈਜਾ ਪਤਾ ਨਹੀਂ ਕੀ ਇਹ ਬੀਬੀ ਕਹਿੰਦੇ, ਕਹਿੰਦੇ ਬੀਬੀ ਜੀ ਵੈਰੀ ਨਾਈਸ, ਧੰਨਵਾਦ ਜੀ।
ਹਾਂ, ਧੰਨਵਾਦ ਜੀ, ਧੰਨਵਾਦ ਤੁਹਾਡਾ।
ਤੇ ਜਸਵੀਰ ਕੌਰ ਕਹਿੰਦੇ ਬੀਬੀ ਜੀ ਸਤਿ ਸ੍ਰੀ ਅਕਾਲ ਜੀ, ਬੀਬੀ ਜੀ ਤੁਸੀਂ ਸਾਡੇ ਅੱਗੇ ਹੱਥ ਨਾ ਜੋੜਿਆ ਕਰੋ, ਕਹਿੰਦੇ ਹੱਥ ਨਾ ਜੋੜਿਆ ਕਰੋ।
ਸਤਿ ਸ੍ਰੀ ਸਤਿ ਸ੍ਰੀ ਅਕਾਲ। ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਾਂ ਕੀ ਹੈ, ਧੀਆਂ ਪੁੱਤਾਂ ਗਾੜੀ ਜੋੜਨੇ ਪੈਂਦੇ।
ਹਾਂ ਫੈਸਲ ਜਾਨ ਕਹਿੰਦੇ ਬੀਬੀ ਸਲਾਮ, ਬਹੁਤ ਮਜ਼ਾ ਆਤਾ ਹੈ ਆਪਕੀ ਕਮ, ਆਪ ਕਮੈਂਟ ਰੀਡ ਕਰਤੇ ਹੋ।
ਤੁਹਾਨੂੰ ਵੀ ਸਲਾਮ।
ਕਹਿੰਦਾ ਕਿ ਜਿਹੜਾ ਤੁਸੀਂ ਸਾਡੇ ਕਮੈਂਟ ਪੜ੍ਹ ਕੇ ਸਾਨੂੰ ਸੁਣਾਉਂਦੇ ਆ ਨਾ, ਜਿੱਦਾਂ ਮੈਂ ਸੁਣਾਉਂਦੇ ਆ ਹੁਣ, ਧੰਨਵਾਦ ਕਰਦਾ ਪਿਆ, ਸੋ ਬਹੁਤ ਵਧੀਆ ਲੱਗਦਾ ਆ।
ਹਾਂ ਹਾਂ ਆ ਆ ਆ ਲੱਗਦਾ। ਧੰਨਵਾਦ ਜੀ,
ਰਾਜਵੀਰ ਸਿੰਘ ਕਹਿੰਦੇ ਬੀਬੀ ਜੀ ਸਤਿ ਸ੍ਰੀ ਅਕਾਲ, ਮੇਰਾ ਬ੍ਰਦਰ ਤੁਹਾਨੂੰ ਬਹੁਤ ਮਿਸ ਕਰਦਾ ਆ।
ਸਤਿ ਸ੍ਰੀ ਅਕਾਲ ਜੀ, ਸਤਿ
ਸਾਹਿਲ ਕਾਲੋਂ ਕਹਿੰਦੇ ਬੀਬੀ ਜੀ ਬਿਊਟੀਫੁਲ ਸੂਟ। ਹਾਂ।
ਹਾਂ।
ਅਮ ਅੰਮ੍ਰਿਤਪ੍ਰੀਤ ਕੌਰ ਕਹਿੰਦੇ ਬੀਬੀ ਜੀ ਐਂਡ ਵੀਰ ਜੀ very nice, such a great vlog daily.
ਧੰਨਵਾਦ।
ਕਹਿੰਦੇ ਕਿ ਤੁਹਾਡਾ ਰੋਜ਼ ਵਲੌਗ ਬਹੁਤ ਸੋਹਣਾ ਹੁੰਦਾ ਆ।
ਧੰਨਵਾਦ ਜੀ, ਧੰਨਵਾਦ।
ਅਵਨੀਤ ਕੌਰ ਕਹਿੰਦੇ ਬੀਬੀ ਜੀ ਲਵ you.
ਧੰਨਵਾਦ ਜੀ। ਧੰਨ ਮੇਰੇ ਦਬਕੇ ਚ ਪੈਂਦੇ ਆ।
ਲਵ you ਜੀ, ਲਵ ਯੂ. ਆ ਦਬ ਕੇ ਪੈਂਦੇ ਆ ਨਾ।
ਧੰਨਵਾਦ।
ਸਿਮਰਨ ਕੌਰ ਕਹਿੰਦੇ ਬੀਬੀ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਕੌਰ ਗੁਰਪ੍ਰੀਤ ਕਹਿੰਦੇ ਅੱਜ ਆਂਟੀ ਜੀ ਵਲੌਗ ਵਿੱਚ ਕਿਉਂ ਨਹੀਂ ਆਏ?
ਧੰਨਵਾਦ।
ਉਹ ਮਤਲਬ ਕੋਈ ਰਿਸ਼ਤੇਦਾਰੀ 'ਚ ਇਦਾਂ ਦੀ ਗੱਲਬਾਤ ਹੋ ਗਈ ਤਾਂ ਨਹੀਂ ਆਏ ਜੀ, ਤੇ ਥੋੜਾ ਜਿਹਾ ਤੁਹਾਨੂੰ ਪਤਾ ਚੰਗਾ ਨਹੀਂ ਲੱਗਦਾ।
ਹਾਂ ਹਾਂ।
ਹਰਮਿੰਦਰ ਕੌਰ ਕਹਿੰਦੇ ਬੀਬੀ ਜੀ ਸੂਟ ਬਹੁਤ ਸੋਹਣਾ ਲੱਗਾ, ਜਚਿਆ ਬਹੁਤ ਅੱਜ, ਧੰਨਵਾਦ ਜੀ।
ਧੰਨਵਾਦ। ਬੱਲੇ ਬੱਲੇ, ਸਾਰਿਆਂ ਨੇ ਪਸੰਦ ਕੀਤਾ।
ਆਹ ਫਿਰ ਸਾਬੀ ਕੌਰ ਕਹਿੰਦੇ ਵੀ ਭਾਜੀ ਮੇਰੀ ਬੀਬੀ ਵੀ ਕਿਸੇ ਨੂੰ ਕੱਪੜਾ ਨਹੀਂ ਦੇਣ ਦਿੰਦੀ।
ਧੰਨਵਾਦ ਜੀ, ਧੰਨਵਾਦ। ਅੱਛਾ।
ਤੇ ਸੁਖਦੇਵ ਬੱਲ ਕਹਿੰਦੇ ਸਤਿ ਸ੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਸੈਮ ਕਹਿੰਦੇ ਬੀਬੀ ਜੀ ਦਿਲ ਭੇਜੇ ਉਹਨਾਂ ਨੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਹਿਜਦੀਪ ਕਹਿੰਦੇ ਨਾਈਸ ਅੰਮ੍ਰਿਤ ਵੀਰ ਜੀ, ਧੰਨਵਾਦ ਜੀ, thank you ਜੀ।
ਧੰਨਵਾਦ, ਧੰਨਵਾਦ।
ਸੋ ਸਾਨੂੰ ਵੀ ਯਾਦ ਕੀਤਾ ਤੁਸੀਂ, ਬਹੁਤ ਖੁਸ਼ੀ ਹੋਈ।
ਧੰਨਵਾਦ ਜੀ, ਧੰਨਵਾਦ।
ਢਿੱਲੋਂ ਸਾਹਿਬ ਕਹਿੰਦੇ ਬੀਬੀ is back, ਕਹਿੰਦੇ ਬੀਬੀ ਦੁਬਾਰਾ ਆ ਗਈ ਵਲੋਗਾਂ 'ਚ, ਦੋ ਦਿਨ ਆਈ ਨਹੀਂ ਨਾ ਤੂੰ ਤਾਂ ਕਰਕੇ।
ਧੰਨਵਾਦ। ਆ ਆਇਆ। ਧੰਨਵਾਦ ਜੀ।
ਰੁਪਿੰਦਰ ਧਾਲੀਵਾਲ ਕਹਿੰਦੇ ਮੇਰਾ ਪਹਿਲਾ ਕਮੈਂਟ ਆ ਜੀ। ਹਾਂਜੀ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਮੈਂ ਤੁਹਾਡਾ ਜਿਹੜੇ ਤੁਹਾਡਾ ਕਮੈਂਟ ਪਹਿਲਾਂ ਆਇਆ ਸੀ ਨਾ ਵਲੌਗ ਪਾਉਣ ਤੋਂ ਬਾਅਦ, ਮੈਂ ਉਸ ਲਈ ਪੜ੍ਹ ਲਿਆ ਸੀਗਾ।
ਧੰਨਵਾਦ। ਧੰਨਵਾਦ ਜੀ, ਧੰਨਵਾਦ, ਧੰਨਵਾਦ।
ਮਨਸੀਰਤ ਕੌਰ ਕਹਿੰਦੇ ਆ ਉਹਨਾਂ ਨੇ ਦਿਲ ਭੇਜੇ ਆ, ਬਹੁਤ ਸਾਰਾ ਪਿਆਰ ਭੇਜਿਆ।
ਹਾਂ, ਧੰਨਵਾਦ। ਮਹਾਰਾਜ ਤੰਦਰੁਸਤੀ ਕਰੇ।
ਤੇ ਤਜਿੰਦਰ ਕੌਰ ਨੇ ਵੀ ਦਿਲ ਭੇਜੇ ਆ, ਪਰਮਜੀਤ ਕੌਰ ਨੇ ਵੀ ਦਿਲ ਭੇਜੇ, ਜਸਕਰਨ ਆਪਣੇ ਨੇ ਵੀ ਦਿਲ ਭੇਜੇ ਆ।
ਧੰਨਵਾਦ ਜੀ, ਧੰਨਵਾਦ।
ਸੋ ਬਹੁਤ ਬਹੁਤ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੋ ਇੰਨਾ ਪਿਆਰ ਕਰਦੇ ਆ, ਇੰਨਾ ਮਾਣ ਸਤਿਕਾਰ ਦਿੰਦੇ ਆ।
ਚੜ੍ਹਦੀਆਂ ਕਲਾ 'ਚ ਰੱਖੇ। ਚੜ੍ਹਦੀਆਂ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ ਮਹਾਰਾਜ, ਤੰਦਰੁਸਤੀਆਂ ਰੱਖੇ, ਲੰਮੀਆਂ ਉਮਰਾਂ ਤੰਦਰੁਸਤੀਆਂ।
ਸੋ ਪਰਮਾਤਮਾ ਤੁਹਾਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ। ਹਾਂ ਵਲੌਗ ਰੋਜ਼ ਪਾਈਦਾ, ਇਹ ਨਹੀਂ ਗੱਲ ਕਿ ਰੋਜ਼ ਮਤਲਬ ਕਿਸੇ ਵੇਲੇ ਕੋਈ ਰੱਬ ਨਾ ਕਰੇ ਕੋਈ ਮਹਾਰਾਜ ਕਿ ਇੱਦਾਂ ਕਿਸੇ ਵੇਲੇ ਕੋਈ ਗੱਲ ਇੱਦਾਂ ਦੀ ਹੋ ਜਾਂਦੀ ਆ, ਕੋਈ ਪਿੰਡ ਵਿੱਚ ਰੱਬ ਨਾ ਕਰੇ ਇੱਦਾਂ ਦੀ ਕੋਈ ਗੱਲਬਾਤ ਹੋ ਜਾਂਦੀ, ਫਿਰ ਤਾਂ ਕਰਕੇ ਨਹੀਂ ਪਾਈਦਾ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਚੜ੍ਹਦੀ ਕਲਾ 'ਚ ਰੱਖੇ ਮਹਾਰਾਜ।
ਬਾਕੀ ਓਕੇ ਰਿਪੋਰਟ ਆ, ਚੜ੍ਹਦੀ ਕਲਾ ਆ, ਤੰਦਰੁਸਤੀਆਂ ਰਹਿਣ ਤੇ ਖੁਸ਼ ਰਹੋ।
ਵਾਹਿਗੁਰੂ ਵਾਹਿਗੁਰੂ।
ਤੇ ਵਲੌਗ ਨੂੰ ਲਾਈਕ ਕਮੈਂਟ ਤੇ ਬੀਬੀ ਕੀ ਕਰਨਾ, ਲਾਈਕ ਕਮੈਂਟ ਕਰ ਦਿਓ, ਕਿਆ ਲਾਈਕ ਕਮੈਂਟ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ, ਸਬਸਕ੍ਰਾਈਬ ਫਰਾਈ ਕਰ ਦਿਓ, ਤੁਸੀਂ ਕਰਨਾ ਜ਼ਰੂਰ ਆ,
ਖੁਸ਼ ਰਹੋ। ਦਸ ਮਿੰਟ ਜੀ। ਸਤਿ ਸ੍ਰੀ ਜੀ ਕਰ ਸਤਿ ਸ੍ਰੀ ਜੀ, ਸਤਿ ਸ੍ਰੀ ਕਰ ਦਿਓ ਜੀ, ਕਰ ਦਿਓ, ਕਰ ਸਤਿ ਸ੍ਰੀ ਕਰ ਦਿਓ ਜੀ।
ਕਿਆ ਕਰ ਦਿਓ ਮੇਰੇ ਪੋਤੇ ਨੂੰ ਸਬਸਕ੍ਰਾਈਬ ਕਰ ਦਿਓ। Bye bye, okay, Sat Sri ਅਕਾਲ।
Bye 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 bye, Sat Sri Akal.